ਕਹਿੰਦੇ ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ ਯਾਰ ਮੇਰਾ ਤਿਤਲੀਆਂ ਵਰਗਾ, ਕਹਿੰਦੇ ਮੈਨੂੰ ਲੱਗਦਾ ਰਿੰਕੂ ਸਾਹਿਬ ਦੇ ਲਈ ਬਣਾਇਆ ਗਿਆ ਕਹਿੰਦੇ ਇਹ ਗਾਣਾ।
ਮਨ ਜਿਹੜਾ ਉੱਠ ਚੁੱਕਾ ਸੀ ਪਾਰਟੀ ਦੇ ਵਿੱਚੋਂ, ਮੇਰਾ ਮਨ ਨਹੀਂ।
ਸਰ, ਤੁਸੀਂ ਕਿਹਾ ਮਨ ਨਹੀਂ ਸੀ, ਲੀਡਰ ਤਾਂ ਕਹਿੰਦੇ ਵੀ ਪਾਰਟੀ ਬਦਲ ਦਿੰਦੇ ਨੇ, ਆਮ ਲੋਕ ਵਿਚਾਰੇ ਕਿੱਥੇ ਜਾਣ? ਸਿਆਸਤ ਦੀ ਗਰਮੀ ਉਸ ਸਮੇਂ ਵੀ ਸੀ ਜਦੋਂ ਰਿੰਕੂ ਸਾਹਿਬ ਨਵੇਂ-ਨਵੇਂ ਆਮ ਆਦਮੀ ਬਣਦੇ ਸੀ ਤੇ ਪਾਰਲੀਮੈਂਟ ਦੇ ਵਿੱਚ ਭੇਜੇ ਸੀ। ਸਿਆਸਤ ਦੇ ਵਿੱਚ ਹੁਣ ਫਿਰ ਇਹ ਝੰਡੇ ਕਿੱਦਾਂ ਬਦਲ ਗਏ?
ਉਹ ਕਹਿੰਦੇ ਆ ਨਾ ਕਿ यूं तो कोई बेवफा नहीं होता, कुछ तो मजबूरियां रही होंगी।
ਆਮ ਆਦਮੀ ਪਾਰਟੀ ਕਹਿੰਦੀ ਹੈ, ਕਹਿੰਦੇ ਰਿੰਕੂ ਜੀ ਇਦਾਂ ਨਹੀਂ ਗਏ BJP ਦੇ ਵਿੱਚ, ਕਹਿੰਦੇ ਈਡੀ ਨੇ ਗਰਦਨ ਤੇ ਗੋਡਾ ਰੱਖਿਆ, ਕਹਿੰਦੇ ਤਾਂ ਗਏ ਨੇ ਰਿੰਕੂ।
ਮੇਰੇ ਕੋਲ ਈਡੀ ਵਾਲਾ ਕੋਈ ਮਸਾਲਾ ਹੀ ਹੈ ਨਹੀਂ। ਮੇਰੇ ਤੇ ਈਡੀ ਨੇ ਜਿਹੜਾ ਰੱਖਣਾ, ਕੋਈ ਇੰਨੇ ਕੋਈ ਸਰਮਾਇਆ ਕਿ ਮੈਂ ਲੋਕਾਂ ਤੋਂ ਠੱਗਿਆ ਜਾਂ ਕੋਈ 2 ਨੰਬਰ ਦੇ ਪੈਸੇ ਇਕੱਠੇ ਕੀਤੇ ਆ।
BJP ਨੇ ਕੀ ਆਫਰ ਦਿੱਤਾ ਜੀ ਫਿਰ?
BJP ਨੇ ਆਫਰ ਦਿੱਤਾ ਇਲੈਕਸ਼ਨ ਲੜਾਉਣ ਦਾ,
ਇਲੈਕਸ਼ਨ ਤਾਂ ਆਮ ਆਦਮੀ ਪਾਰਟੀ ਵੀ ਲੜਾ ਰਹੀ ਸੀ।
ਪਰ ਆਪਣਾ ਮਨ ਨਹੀਂ ਸੀ ਉੱਥੇ ਲੜਨ ਦਾ।
ਨਾਮਵਰ ਗਾਇਕ ਨੇ ਹੰਸਰਾਜ ਹੰਸ ਸਾਹਿਬ, ਉਹਨਾਂ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ, ਕਹਿੰਦੇ ਯਾਰ ਮੇਰਾ ਇੰਨਾ ਜ਼ਿਆਦਾ ਕਹਿੰਦੇ ਵਿਰੋਧ ਹੋ ਰਿਹਾ, ਕਹਿੰਦੇ ਮੈਂ ਤਾਂ ਹੁਣ ਹੰਸਰਾਜ ਹੰਸ ਨਹੀਂ, ਕਹਿੰਦੇ ਹੁਣ ਯਾਰ ਮੈਂ ਤਾਂ ਮਿੰਤਰਾਜ ਮਿੰਤ ਬਣ ਗਿਆ, ਕਹਿੰਦੇ ਮੈਂ ਤਾਂ ਹੱਥ ਜੋੜਦਾ ਫਿਰੀ ਜਾਂਦਾ।
ਵਿਰੋਧ ਤਾਂ ਮੇਰਾ ਵੀ ਕਰਨ ਆਉਂਦੇ ਆ, ਮੈਂ ਵੀ ਉਹਨਾਂ ਨਾਲ ਗੱਲ ਕਰਨ ਲਈ ਤਿਆਰ ਹਾਂ।
ਆਉਂਦੇ ਨੇ। ਵਿਰੋਧੀ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਕਹਿੰਦੇ ਇਹ ਤਾਂ ਸੀਟ ਮੇਰੀ ਆ, ਦੇਖਿਓ ਸਹੀ, ਰਿੰਕੂ ਜੀ ਤਾਂ ਲੱਭਣੀ ਨਹੀਂ।
ਚੰਨੀ ਸਾਹਿਬ ਇਹ ਗੱਲ ਤਾਂ 2022 'ਚ ਵੀ ਕਹਿੰਦੇ ਸੀਗੇ ਕਿ ਮੈਂ ਚਮਕੌਰ ਸਾਹਿਬ ਤੋਂ ਵੀ MLA ਬਣਾਂਗਾ ਤੇ ਭਦੌੜ ਤੋਂ ਵੀ ਬਣਾਂਗਾ, ਫਿਰ ਕਿਉਂ ਨਹੀਂ ਬਣੇ?
ਮੁੱਖ ਮੁੱਦੇ ਕੀ ਰਹਿਣ ਵਾਲੇ ਨੇ ਰਿੰਕੂ ਜੀ ਜਦੋਂ ਜੇਕਰ ਪਾਰਲੀਮੈਂਟ ਭੇਜਦੇ ਨੇ ਜਲੰਧਰ ਦੇ ਲੋਕ?
ਜੋ ਅੱਜ ਹੋ ਰਿਹਾ, ਮੈਂ ਇਹਦੇ ਨਾਲ ਸਹਿਮਤ ਨਹੀਂ ਹਾਂ।
ਕੀ ਹੋ ਰਿਹਾ?
ਅੱਜ ਜਿਸ ਤਰੀਕੇ ਦੀ ਧਰਨੇਬਾਜ਼ੀ ਹੋ ਰਹੀ ਹੈ, ਜਿਹੜੀਆਂ ਸੜਕਾਂ ਅੱਜ ਬੰਦ ਕੀਤੀਆਂ, ਹਾਈਵੇ
ਕਨਸਟੀਟਿਊਸ਼ਨ ਹੱਕ ਦਿੰਦਾ ਸਰ ਪ੍ਰੋਟੈਸਟ ਕਰਨ ਦਾ।
ਪ੍ਰੋਟੈਸਟ ਕਰਨ ਦਾ ਹੱਕ ਇਕੱਲੇ ਪੰਜਾਬ ਦੇ ਕਿਸਾਨਾਂ ਨੂੰ ਨਹੀਂ ਹੈ।
ਜਿਹੜੇ ਸ਼ੰਭੂ ਬਾਰਡਰ ਦੇ ਉੱਪਰ ਕਿਸਾਨ ਬੈਠੇ ਨੇ, ਉਹਨਾਂ ਦੇ ਵਿੱਚ ਇੱਕ ਨੌਜਵਾਨ ਬੱਚਾ 20-22 ਸਾਲ ਦੀ ਉਮਰ ਸ਼ੁਭਕਰਨ ਸਿੰਘ ਨੂੰ ਗੋਲੀ ਦੇ ਨਾਲ ਜਿਹੜਾ ਖਤਮ ਹੋ ਜਾਂਦਾ ਸ਼ੁਭਕਰਨ।
ਇਸ ਵੇਲੇ ਦਾ ਕੋਈ ਮਸਲਾ ਹੱਲ ਹੋਣਾ ਨਹੀਂ, ਇਲੈਕਸ਼ਨ ਚੱਲ ਰਿਹਾ, ਇਲੈਕਸ਼ਨ ਕੋਡ ਲੱਗਾ, ਇਸ ਵੇਲੇ ਤਾਂ ਵਾਅਦੇ ਕਰਨ ਵਾਲੀ ਗੱਲ ਹੈ। ਹਾਂ, ਜਦੋਂ ਇਲੈਕਸ਼ਨ ਮੁੱਕ ਜਾਏਗਾ, ਜਦੋਂ ਸਰਕਾਰ ਸਕਸ਼ਮ ਹੋਏਗੀ, ਫਿਰ ਆਪਾਂ ਗੱਲ ਵੀ ਕਰਾਂਗੇ ਸਰ।
ਕੁੰਵਰ ਵਿਜੇ ਪ੍ਰਤਾਪ ਨੇ ਬੀਤੇ ਦਿਨ ਇੱਕ ਐਲੀਗੇਸ਼ਨ ਲਗਾਈ ਸੀ ਕਿ ਰਾਘਵ ਚੱਡਾ ਜਿਹੜਾ ਹੈ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਾਂ ਅੰਮ੍ਰਿਤਸਰ ਹਲਕੇ ਦੇ ਵਿੱਚ ਨਸ਼ਾ ਵਿਕਾਉਂਦਾ। ਸਾਥੀ ਰਹੇ ਹੋ, ਪਾਰਟੀ ਦੇ ਵਿੱਚ ਰਹੇ ਹੋ, ਅੰਦਰੂਨੀ ਗੱਲਾਂ ਪਤਾ ਹੋਣਗੀਆਂ, ਸੱਚਾਈ ਕਿੰਨੀ ਕੁ, ਕੌਣ ਸੱਚਾ? ਸਤਿ ਸ਼੍ਰੀ ਅਕਾਲ, ਪੰਜਾਬ ਪ੍ਰਥਮ ਦੇ ਨਾਲ ਜੁੜੇ ਹੋ, ਮੈਂ ਸੰਸਾਰਦੀਪ ਸਿੰਘ। ਪੰਜਾਬ ਦਾ ਸਿਆਸੀ ਮਾਹੌਲ ਭਖਿਆ ਹੋਇਆ ਹੈ। ਸਿਆਸੀ ਪਾਰਟੀਆਂ ਇੱਕ ਦੂਜੇ ਦੇ ਉੱਪਰ ਸ਼ਬਦੀ ਹਮਲੇ ਪੂਰੇ ਜ਼ੋਰ ਸ਼ੋਰ ਦੇ ਨਾਲ ਕਰ ਰਹੇ ਨੇ। ਉੱਥੇ ਹੀ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਜਿਨ੍ਹਾਂ ਦੇ ਵੱਲੋਂ ਲਗਾਤਾਰ ਆਪਣੀ ਆਪਣੀ ਜਿੱਤ ਨੂੰ ਲੈ ਕੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਜਲੰਧਰ ਲੋਕ ਸਭਾ ਹਲਕੇ ਦੇ ਉੱਪਰ ਸਾਰੇ ਪੰਜਾਬ ਦੀਆਂ ਨਜ਼ਰਾਂ ਨੇ, ਕਿਉਂਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਇਸ ਲੋਕ ਸਭਾ ਹਲਕੇ ਤੋਂ ਚੋਣ ਲੜ ਰਹੇ ਨੇ। ਪਰ ਉੱਥੇ ਹੀ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਪੁਰਾਣੇ ਆਮ ਆਦਮੀ sushil kumar rinku ਨੂੰ ਚੋਣ ਅਖਾੜੇ ਦੇ ਵਿੱਚ ਉਤਾਰਿਆ ਗਿਆ। ਮੁਕਾਬਲਾ ਪੂਰਾ ਸਖਤ ਆ। sushil kumar rinku ਸਾਡੇ ਨਾਲ ਮੌਜੂਦ ਨੇ, ਗੱਲਬਾਤ ਰਿੰਕੂ ਸਾਹਿਬ ਦੇ ਨਾਲ ਕਰਦੇ ਹਾਂ। ਰਿੰਕੂ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸੰਸਾਰ ਜੀ।
ਠੀਕ ਠਾਕ ਹੋ?
ਬਿਲਕੁਲ ਠੀਕ।
ਮਾਹੌਲ ਠੀਕ ਹੈ ਜੀ ਜਲੰਧਰ ਦਾ?
ਬਿਲਕੁਲ ਵਧੀਆ ਮਾਹੌਲ ਹੈ। ਮੌਸਮ ਦੇ ਵਿੱਚ ਪੂਰੀ ਗਰਮੀ ਹੈ, ਸਿਆਸਤ ਦੀ ਵੀ ਗਰਮੀ ਹੈ ਤੇ ਮੌਸਮ ਦੀ ਵੀ ਗਰਮੀ ਹੈ।
ਮੌਸਮ ਦੀ ਵੀ ਗਰਮੀ ਹੈ। ਅੱਛਾ, ਤੁਸੀਂ ਕਿਹਾ ਵੀ ਸਿਆਸਤ ਦੀ ਗਰਮੀ ਆ ਜਲੰਧਰ ਦੇ ਮੌਸਮ ਦੇ ਵਿੱਚ। ਸਿਆਸਤ ਦੀ ਗਰਮੀ ਉਸ ਸਮੇਂ ਵੀ ਸੀ ਜਦੋਂ ਰਿੰਕੂ ਸਾਹਿਬ ਨਵੇਂ-ਨਵੇਂ ਆਮ ਆਦਮੀ ਬਣਦੇ ਸੀ ਤੇ ਪਾਰਲੀਮੈਂਟ ਦੇ ਵਿੱਚ ਭੇਜੇ ਸੀ। ਸਿਆਸਤ ਦੇ ਵਿੱਚ ਹੁਣ ਫਿਰ ਇਹ ਝੰਡੇ ਕਿੱਦਾਂ ਬਦਲ ਗਏ ਜੀ?
ਦੇਖੋ, ਗੱਲ ਹੈ ਕਿ ਉਹ ਕਹਿੰਦੇ ਆ ਨਾ ਕਿ यूं तो कोई बेवफा नहीं होता, कुछ तो मजबूरियां रही होंगी।
ਹੂੰ
ਮੇਰਾ ਕੋਈ ਮਨ ਆਮ ਆਦਮੀ ਪਾਰਟੀ 'ਚ ਆ ਕੇ ਮੈਂਬਰ ਪਾਰਲੀਮੈਂਟ ਬਣ ਕੇ ਕੋਈ ਮੇਰਾ ਮਨ ਪਾਰਟੀ ਬਦਲਣ ਦਾ ਨਹੀਂ ਸੀ,
ਹੂੰ
ਪਰ ਕਿਉਂਕਿ ਬਹੁਤ ਸਾਰੇ ਕੰਮ ਇਹੋ ਜਿਹੇ ਸੀਗੇ, ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਸੀਗੀਆਂ, ਜਲੰਧਰ ਦੇ ਨਾਲ ਕੀਤੇ ਹੋਏ ਵਾਅਦੇ, ਪੰਜਾਬ ਦੇ ਲੋਕਾਂ ਨਾਲ ਕੀਤੇ ਹੋਏ ਵਾਅਦੇ, ਜਦੋਂ ਮੈਂ ਉਹਨਾਂ ਦੀ ਗੱਲ ਕਰਦਾ ਸੀ ਨਾ ਜਾ ਕੇ ਕਿ ਅਸੀਂ ਜਿਮਨੀ ਚੋਣ ਦੇ ਵਿੱਚ ਕਾਫੀ ਲੋਕਾਂ ਦੇ ਨਾਲ ਵਾਅਦੇ ਕੀਤੇ ਆ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਤਾਂ ਅਸੀਂ ਉਹਨਾਂ ਵਾਅਦਿਆਂ ਨੂੰ ਪੂਰੀ ਕਰਨ ਦੀ ਇੱਕ ਸ਼ੁਰੂਆਤ ਕਰੀਏ ਤਾਂ ਕਿ ਹੌਲੀ ਹੌਲੀ ਲੋਕਾਂ ਨੂੰ ਇਹ ਫੀਲਿੰਗ ਨਾ ਆਵੇ ਕਿ ਯਾਰ ਇਹ ਵੋਟਾਂ ਲੈ ਕੇ ਚਲੇ ਗਏ, ਕੰਮ ਤਾਂ ਕੀਤਾ ਕੋਈ ਨਹੀਂ।
ਹੂੰ ਹੂੰ
ਤਾਂ ਉਹਦੇ ਉੱਤੇ ਮੈਂ ਵਰਕਿੰਗ ਸ਼ੁਰੂ ਕੀਤੀ, ਪਿੰਡਾਂ ਦੇ ਵਿੱਚ ਘੁੰਮਿਆ, ਸਾਰੇ ਪੰਚਾਇਤੀ ਰਾਜ ਅਫਸਰ, ਰੂਰਲ ਡਿਵੈਲਪਮੈਂਟ ਆਫੀਸਰ, ਮੰਡੀ ਬੋਰਡ ਦੇ ਅਫਸਰ, ਲੋਕਲ ਬੋਡੀ ਦੇ ਅਫਸਰ, ਸਾਰਿਆਂ ਕੋਲੋਂ ਜਿਹੜਾ ਡਾਟਾ ਇਕੱਠਾ ਕਰਕੇ ਤਾਂ ਬਾਰ-ਬਾਰ ਜਿਹੜਾ ਮੈਂ ਚੰਡੀਗੜ੍ਹ ਗਿਆ ਮੁੱਖ ਮੰਤਰੀ ਸਾਹਿਬ ਕੋਲ ਕਿ ਆਪਾਂ ਇਹਨਾਂ ਕੰਮਾਂ ਨੂੰ ਸ਼ੁਰੂ ਕਰਵਾਈਏ, ਫੰਡ ਰਿਲੀਜ਼ ਕਰੋ ਤਾਂ ਕਿ ਪਿੰਡਾਂ ਦੇ ਵਿੱਚ ਕੀਤੇ ਵਾਅਦੇ ਆਪਾਂ ਚਲੋ ਇੱਕਦਮ ਤਾਂ ਨਹੀਂ, ਸ਼ੁਰੂਆਤ ਇਹਦੀ ਕੀਤੀ ਜਾ ਸਕੇ।
ਹੂੰ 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 ਹੂੰ
ਤਾਂ ਮੈਨੂੰ ਬੜੀ ਨਿਰਾਸ਼ਾ ਜਿਹੜੀ ਮੇਰੇ ਹੱਥ ਲੱਗੀ ਕਿ ਬਾਰ-ਬਾਰ ਕਹਿਣ 'ਤੇ ਵੀ ਜਿਹੜੇ ਕੰਮ ਨਹੀਂ ਹੋਏ, ਡੇਰਾ ਬੱਲਾਂ ਦੇ ਨਾਲ ਮੁਤੱਲਕ ਕੰਮ ਸਨ, ਉਹ ਵੀ ਕੰਮ ਹੈ ਜਿਹੜੇ ਨਹੀਂ ਹੋਏ। ਹੋਰ ਵੀ ਬੜੇ ਮੁੱਦੇ ਸੀਗੇ ਜਿਨ੍ਹਾਂ ਨੂੰ ਮੈਂ ਸਮਝਦਾ ਕਿ ਹੱਲ ਕਰਨ ਦੇ ਵਿੱਚ ਸਰਕਾਰ ਵੱਲੋਂ ਕੋਈ ਵੀ ਦਿਲਚਸਪੀ ਨਹੀਂ ਦੱਸੀ ਗਈ। ਤਾਂ ਇਸ ਕਰਕੇ ਮੇਰਾ ਮਨ ਜਿਹੜਾ ਉੱਠ ਚੁੱਕਾ ਸੀ ਪਾਰਟੀ ਦੇ ਵਿੱਚੋਂ, ਮੇਰਾ ਮਨ ਨਹੀਂ ਸੀ।
ਸਰ, ਤੁਸੀਂ ਕਿਹਾ ਮਨ ਨਹੀਂ ਸੀ, ਲੀਡਰ ਦਾ ਮਨ ਨਹੀਂ ਹੁੰਦਾ, ਉਹ ਪਾਰਟੀ ਜਿਹੜਾ ਬਦਲ ਦਿੰਦਾ ਹੈ। ਕਿਤੇ ਜਲੰਧਰ ਦੇ ਲੋਕਾਂ ਦੇ ਨਾਲ ਸਿੱਧਾ ਸਿੱਧਾ ਧੋਖਾ ਤਾਂ ਨਹੀਂ? ਕਦੇ ਕਾਂਗਰਸ ਦੇ ਵਿੱਚ ਸੀਗੇ, sushil rinku sushil rinku ਹੁੰਦੀ ਸੀ, ਕਹਿੰਦੇ ਜੀ ਨਹੀਂ ਕਾਂਗਰਸ ਗਲਤ ਹੈ ਜੀ, ਨਹੀਂ ਆਮ ਆਦਮੀ ਪਾਰਟੀ ਦੇ ਵਿੱਚ ਚੱਲਦੇ ਹਾਂ। ਮੈਂਬਰ ਪਾਰਲੀਮੈਂਟ ਬਣਦੇ ਹੋ, ਲੋਕਾਂ ਦਾ ਵੱਡਾ ਹਜੂਮ ਤੁਹਾਡੇ ਹੱਕ ਦੇ ਵਿੱਚ ਆਉਂਦਾ, ਫਿਰ ਲੋਕਾਂ ਦੇ ਨਾਲ ਧੋਖਾ ਕਰ ਦਿੰਦੇ ਹੋ ਭਾਰਤੀ ਜਨਤਾ ਪਾਰਟੀ ਦੇ ਵਿੱਚ। ਲੀਡਰ ਤਾਂ ਕਹਿੰਦੇ ਵੀ ਪਾਰਟੀ ਬਦਲ ਲੈਂਦੇ ਨੇ, ਆਮ ਲੋਕ ਵਿਚਾਰੇ ਕਿੱਥੇ ਜਾਣਗੇ?
ਨਹੀਂ, ਦੇਖੀ, ਅਸੀਂ ਤਾਂ ਆਮ ਲੋਕਾਂ ਦੇ ਨਾਲ ਅੱਜ ਵੀ ਖੜੇ ਹਾਂ। ਪਾਰਟੀ ਬਦਲ ਕੇ ਅਸੀਂ ਕੋਈ ਘਰ ਥੋੜੀ ਬਦਲ ਲਿਆ ਆਪਣਾ। ਉਹੀ ਰਹਿਣਾ ਸਹਿਣਾ, ਉਹੀ ਘਰ, ਉਹੀ ਵਤੀਰਾ, ਉਹੀ ਲੋਕ, ਉਹੀ ਮੇਲ ਜੋਲ। ਕਿਸੇ ਚੀਜ਼ ਦਾ ਕੋਈ ਬਦਲਾਵ ਥੋੜੀ ਨਾ ਕੀਤਾ ਕਿ ਅਗਰ ਪਾਰਟੀ ਬਦਲੀ ਹੈ ਤਾਂ।
ਇੱਕ ਵਾਰੀ ਸਹਿਮਤ ਨਹੀਂ ਹੁੰਦੇ ਤੇ ਦੂਜੀ ਵਾਰੀ ਇਹ ਜਿਹੜਾ ਵਿਚਾਰਾਂ ਦੀ।
ਤੁਹਾਨੂੰ ਯਾਦ ਹੋਣਾ ਹੈ ਕਿ 2022 ਦੀਆਂ ਚੋਣਾਂ 'ਚ ਆਮ ਆਦਮੀ ਪਾਰਟੀ ਨੂੰ ਤਾਂ Punjab ਦੇ ਵਿੱਚੋਂ ਕਾਫੀ ਜਿਹੜਾ ਹੁੰਗਾਰਾ ਮਿਲਿਆ ਸੀ, ਪਰ ਦੁਆਬੇ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਘੱਟ ਹੁੰਗਾਰਾ ਮਿਲਿਆ ਸੀ। ਜਿਮਨੀ ਚੋਣ ਜਿਹੜੀ ਪਹਿਲੀ ਜਿਮਨੀ ਚੋਣ ਜਿਹੜੀ ਸੰਗਰੂਰ ਵਾਲੀ, ਉਹ ਆਮ ਆਦਮੀ ਪਾਰਟੀ ਹਾਰ ਗਈ ਸੀ।
ਬਿਲਕੁਲ ਹਾਰੀ ਸੀ।
ਤਾਂ ਦੂਸਰੀ ਜਿਮਨੀ ਚੋਣ ਜਿਹੜੀ ਜਲੰਧਰ ਦੇ ਵਿੱਚੋਂ ਜਿੱਤਣੀ ਆਮ ਆਦਮੀ ਪਾਰਟੀ ਦੇ ਲਈ ਇੱਕ ਬਹੁਤ ਵੱਡਾ ਚੈਲੰਜ ਸੀਗਾ। ਤਾਂ ਫਿਰ ਇਹਨਾਂ ਨੇ ਜਦੋਂ ਮੇਰੇ ਨਾਮ ਦੇ ਕਿਤੇ ਸਰਵੇ ਵਗੈਰਾ ਕਰਵਾਏ ਹੋਣਗੇ, ਪਾਰਟੀ ਆਪ ਦੇ ਲੈਵਲ ਤੇ ਕਰਦੀ ਹੈ।
ਤੁਹਾਡੀ ਜੁਆਇਨਿੰਗ ਤੋਂ ਪਹਿਲਾਂ?
ਮੇਰੀ ਜੁਆਇਨਿੰਗ ਤੋਂ ਪਹਿਲਾਂ ਦੀ ਗੱਲ ਹੈ। ਤਾਂ ਇਹਨਾਂ ਨੇ ਮੈਨੂੰ ਕੰਟੈਕਟ ਕੀਤਾ ਸੀ ਕਿ ਅਸੀਂ ਤੁਹਾਨੂੰ ਪਾਰਟੀ 'ਚ ਸ਼ਾਮਲ ਕਰਕੇ ਇਲੈਕਸ਼ਨ ਲੜਾਉਣਾ ਚਾਹੁੰਦੇ ਹਾਂ।
ਆਫਰ ਦਿੱਤੀ?
ਆਫਰ ਆਈ ਸੀ ਕਿ ਅਸੀਂ ਇੱਧਰ ਆ ਜਾਓ, ਅਸੀਂ ਤੁਹਾਨੂੰ ਕੈਂਡੀਡੇਟ ਬਣਾਵਾਂਗੇ।
ਫਿਰ ਇਹ ਕਹਿ ਦਿਓ ਨਾ ਕਿ ਮੈਨੂੰ ਕੁਰਸੀ ਦੇ ਰਹੀ ਸੀ ਆਮ ਆਦਮੀ ਪਾਰਟੀ ਕਿ ਮੈਂ ਇਸ ਲਈ ਆਇਆ ਸੀ।
ਨਹੀਂ, ਮੈਂ ਤਾਂ ਪਾਰਟੀ ਨੂੰ ਮਨਾ ਕੀਤਾ ਉਸ ਵੇਲੇ ਕਿ ਮੈਂ ਤਾਂ ਕਾਂਗਰਸ ਵੱਲੋਂ ਜਿਹੜਾ ਲੜਨ ਲਈ ਤਿਆਰ ਹਾਂ। ਫਿਰ ਕੁਝ ਮੇਰੀਆਂ ਕੁਝ ਇੰਟਰਨਲ ਗੱਲਾਂ ਇਹੋ ਜਿਹੀਆਂ ਹੋਈਆਂ ਪਾਰਟੀ ਦੇ ਅੰਦਰ, ਜਿਹਦੇ ਕਰਕੇ ਮੈਨੂੰ ਮਜਬੂਰੀ ਦੇ ਨਾਲ ਇਹ ਫੈਸਲਾ ਲੈਣਾ ਪਿਆ ਤੇ ਮੈਨੂੰ ਆਮ ਆਦਮੀ ਪਾਰਟੀ ਜਦੋਂ ਜਾਣਾ ਪਿਆ।
ਕਾਂਗਰਸ 'ਚ ਹੋਈਆਂ ਉਹ ਗੱਲਾਂ?
ਕਾਂਗਰਸ ਦੇ ਅੰਦਰ ਦੀਆਂ ਗੱਲਾਂ ਸੀਗੀਆਂ।
ਖੋਲ ਦਿਓ ਅੱਜ ਲੋਕਾਂ ਦੇ ਸਾਹਮਣੇ।
ਨਹੀਂ, ਗੱਲਾਂ ਦੇਖੋ ਖੋਲਣ ਨਾਲ ਫਿਰ ਨੁਕਸਾਨ ਹੋ ਜਾਂਦੇ ਆ ਦੋ ਤਰਫਾ। ਇਹ ਜਿਹੜੀਆਂ ਅੰਦਰ ਦੀਆਂ ਗੱਲਾਂ ਅੰਦਰ ਹੀ ਰਹਿਣੀਆਂ ਚਾਹੀਦੀਆਂ, ਜਿਨ੍ਹਾਂ ਲੋਕਾਂ ਨੂੰ ਪਤਾ ਉਹਨਾਂ ਨੂੰ ਪਤਾ ਹੀ ਹੈ। ਤਾਂ ਪਾਰਟੀ 'ਚ ਗਿਆ, ਇਲੈਕਸ਼ਨ ਲੜਿਆ ਬੜੇ ਜ਼ੋਰ ਦੇ ਨਾਲ, ਲੋਕਾਂ ਨੂੰ ਮਨਾਇਆ, ਲੋਕ ਚੱਲੇ ਨਾਲ, ਕਿਉਂਕਿ ਮੇਰਾ ਆਲਰੇਡੀ, ਕਿਉਂਕਿ ਇੱਥੇ ਮੈਂ ਐਮਸੀ ਵੀ ਰਿਹਾ, ਐਮਐਲਏ ਵੀ ਰਿਹਾ।
ਜੀ ਜੀ।
ਤਾਂ ਜਲੰਧਰ ਦੇ ਲੋਕਾਂ ਦੇ ਨਾਲ ਕਾਫੀ ਪਿਆਰ ਹੈ। ਐਮਐਲਏ ਤਾਂ ਵੈਸਟ ਹਲਕੇ ਚੋਂ ਸੀਗਾ, ਪਰ ਮੈਂ ਕਦੀ ਕਿਸੇ ਨੂੰ ਨਾ ਨਹੀਂ ਕੀਤੀ। ਅਗਰ ਕੋਈ ਦੂਸਰੇ ਹਲਕੇ ਤੋਂ ਵੀ ਆ ਗਿਆ ਨਾ, ਤਾਂ ਮੇਰੀ ਕੋਸ਼ਿਸ਼ ਹੈ ਯਾਰ ਕੋਈ ਅਗਰ ਤੁਹਾਡੇ ਚੱਲ ਕੇ ਆਂਦਾ ਤੁਹਾਡੇ ਤੱਕ ਤਾਂ ਮਜਬੂਰੀ ਦੇ ਨਾਲ ਆਂਦਾ, ਤੇ ਅਗਲੇ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਦਾ ਮਸਲਾ ਤੁਹਾਡੇ ਕਹਿਣ ਤੇ ਅਗਰ ਹੱਲ ਹੁੰਦਾ ਤਾਂ ਕਰਨਾ ਚਾਹੀਦਾ। ਸੋ ਮੈਂ ਕਦੀ ਇਹ ਨਹੀਂ ਸੋਚਿਆ ਕਿ ਇਹ ਮੇਰੇ ਹਲਕੇ ਦਾ ਨਹੀਂ ਹੈ ਤਾਂ ਮੈਂ ਇਹਦਾ ਕੰਮ ਨਹੀਂ ਕਰਨਾ। ਹਰ ਇੱਕ ਦੇ ਨਾਲ ਜਿਹੜਾ ਮੈਂ ਚੰਗਾ ਮੇਰਾ ਰਾਬਤਾ ਰਿਹਾ। ਤਾਂ ਇਸ ਕਰਕੇ ਜਦੋਂ ਜਿਮਨੀ ਚੋਣ 'ਚ ਮੈਂ ਉਤਰਿਆ ਆਮ ਆਦਮੀ ਪਾਰਟੀ ਵੱਲੋਂ, ਤਾਂ ਸ਼ਹਿਰ ਆ ਜਿਹੜਾ ਮੇਰੇ ਨਾਲ ਉਮੜ ਪਿਆ, ਸ਼ਹਿਰ ਨੇ ਮੈਨੂੰ ਬਹੁਤ ਪਿਆਰ ਦਿੱਤਾ ਸਾਰੇ।
ਉਹ sushil rinku ਨਾਲ ਉਮੜਿਆ ਜਾਂ ਆਮ ਆਦਮੀ ਪਾਰਟੀ ਨਾਲ ਉਮੜਿਆ ਜੀ?
ਆਮ ਆਦਮੀ ਪਾਰਟੀ ਨਾਲ ਅਗਰ ਉਮੜਦਾ ਹੁੰਦਾ ਤਾਂ ਆਮ ਆਦਮੀ ਪਾਰਟੀ ਨੂੰ ਵੀ ਇੱਥੋਂ ਸੀਟਾਂ ਕਾਫੀ ਮਿਲ ਜਾਣੀਆਂ ਸੀ, ਪਰ ਇੱਥੇ ਤਾਂ ਤੁਹਾਨੂੰ ਪਤਾ ਇੰਨੀ ਲਹਿਰ ਨਹੀਂ ਸੀ ਆਮ ਆਦਮੀ ਪਾਰਟੀ ਦੀ। ਤਾਂ ਮੇਰਾ ਨਿੱਜੀ ਪਿਆਰ ਸੀਗਾ, ਇਸ ਕਰਕੇ ਸ਼ਹਿਰ ਦੇ ਲੋਕ ਆ ਜਿਹੜੇ ਮੇਰੇ ਨਾਲ ਸਹਿਮਤ ਹੋਏ। ਤਾਂ ਉਸ ਵੇਲੇ ਕੁਝ ਸਾਡੇ ਜਲੰਧਰ ਦੇ ਜਿਹੜੇ ਸਿਆਸੀ ਹਾਲਾਤ ਵੀ ਇਹੋ ਜਿਹੇ ਸਨ ਕਿ ਮੇਰਾ ਜਦੋਂ ਮੈਂ ਉਸ ਪਾਰਟੀ ਦੇ ਵਿੱਚ ਗਿਆ ਤਾਂ ਲੋਕਾਂ ਨੇ ਬਹੁਤ ਖੁਸ਼ੀ ਮਨਾਈ ਔਰ ਮੈਨੂੰ ਬਹੁਤ ਜਿਹੜਾ ਪਿਆਰ ਦਿੱਤਾ ਔਰ ਮੇਰੀ ਮਦਦ ਕੀਤੀ, ਮੇਰੇ ਨਾਲ ਚੱਲੇ ਔਰ ਮੈਨੂੰ ਮੈਂਬਰ ਪਾਰਲੀਮੈਂਟ ਜਲੰਧਰ ਦੇ ਲੋਕਾਂ ਨੇ ਬਣਾਇਆ।
ਹੁਣ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਹੋ, ਤੁਹਾਡੀ ਪੁਰਾਣੀ ਪਾਰਟੀ ਆਮ ਆਦਮੀ ਪਾਰਟੀ ਕਹਿੰਦੀ ਹੈ, ਕਹਿੰਦੇ ਰਿੰਕੂ ਜੀ ਇਦਾਂ ਨਹੀਂ ਗਏ BJP ਦੇ ਵਿੱਚ, ਕਹਿੰਦੇ ਈਡੀ ਨੇ ਗਰਦਨ ਤੇ ਗੋਡਾ ਰੱਖਿਆ, ਕਹਿੰਦੇ ਤਾਂ ਗਏ ਨੇ ਰਿੰਕੂ ਜੀ।
ਮੇਰੇ ਕੋਲ ਈਡੀ ਵਾਲਾ ਕੋਈ ਮਸਾਲਾ ਹੀ ਹੈ ਨਹੀਂ।
ਹੁਣ ਤਾਂ ਜੀ ਇਹ ਉਹ ਦੱਸ ਰਹੇ ਨੇ।
ਜਿਹੜਾ ਮੇਰੇ ਕੋਲ ਜਿਹੜਾ ਮੇਰੇ ਤੇ ਈਡੀ ਨੇ ਜਿਹੜਾ ਰੱਖਣਾ, ਮੇਰੇ ਕੋਲ ਕਿਹੜਾ ਕੋਈ ਮੇਰੇ ਕੋਈ ਇੰਨੇ ਕੋਈ ਸਰਮਾਇਆ ਕਿ ਮੈਂ ਲੋਕਾਂ ਤੋਂ ਠੱਗਿਆ ਜਾਂ ਕੋਈ 2 ਨੰਬਰ ਦੇ ਪੈਸੇ ਇਕੱਠੇ ਕੀਤੇ ਆ। ਮੇਰੇ ਕੋਲ ਤਾਂ ਇਸ ਲੈਵਲ ਦੀ ਕੋਈ ਵੀ ਚੀਜ਼ ਨਹੀਂ ਹੈ।
ਪਰ ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਮੈਨੂੰ ਟਿਕਟ ਆਫਰ ਕੀਤੀ ਸੀ ਜਦੋਂ ਮੈਂ ਕਾਂਗਰਸ ਦੇ ਵਿੱਚ ਸੀ, sushil rinku ਕਾਂਗਰਸੀ ਸੀ, ਟਿਕਟ ਆਫਰ ਕੀਤੀ, ਗੱਲਾਂ ਬਾਤਾਂ ਹੋਈਆਂ, ਇੰਟਰਨਲ ਕੁਝ ਪੋਲਿਟਿਕਸ ਕਾਂਗਰਸ ਦੇ ਵਿੱਚ ਤੁਹਾਡੇ ਖਿਲਾਫ ਹੋਈ, ਜੋ ਵੀ ਹੋਇਆ, ਇਸ ਕਰਕੇ ਮੈਂ ਆਮ ਆਦਮੀ ਪਾਰਟੀ ਚਲੇ ਗਿਆ। BJP ਨੇ ਕੀ ਆਫਰ ਦਿੱਤਾ ਜੀ ਫਿਰ ਰਿੰਕੂ ਜੀ ਨੂੰ?
BJP ਨੇ ਆਫਰ ਦਿੱਤਾ ਇਲੈਕਸ਼ਨ ਲੜਾਉਣ ਦਾ,
ਇਲੈਕਸ਼ਨ ਤਾਂ ਆਮ ਆਦਮੀ ਪਾਰਟੀ ਵੀ ਲੜਾ ਰਹੀ ਸੀ,
ਪਰ ਆਪਣਾ ਮਨ ਨਹੀਂ ਸੀ ਉੱਥੇ ਲੜਨ ਨੂੰ। ਲੋਕਾਂ ਦੇ ਜਿਹੜੀਆਂ ਕਮਿਟਮੈਂਟ ਸੀਗੀਆਂ, ਜਿਹੜੀਆਂ ਅਸੀਂ ਕੀਤੀਆਂ ਸੀ, ਤਾਂ ਮੈਨੂੰ ਸਰਕਾਰ ਇੱਕ ਕਮਿਟਮੈਂਟ ਦੱਸ ਦੇਵੇ ਕਿ ਅਸੀਂ ਜਲੰਧਰ ਦੀ ਜਿਮਨੀ ਚੋਣ ਦੇ ਵਿੱਚ ਜਿਹੜੀ ਕਮਿਟਮੈਂਟ ਕੀਤੀ ਸੀ, ਅਸੀਂ ਆਹ ਕਮਿਟਮੈਂਟ ਹੈ ਜਿਹੜੀ ਪੂਰੀ ਕਰ ਦਿੱਤੀ ਹੈ।
ਕਿਤੇ ਸਿਕਿਉਰਿਟੀ ਦਾ ਤਾਮਝਾਮ ਤਾਂ ਨਹੀਂ ਸੀ? ਕਿਉਂਕਿ ਜਦੋਂ ਮੈਂ ਤੁਹਾਨੂੰ ਬਾਹਰ ਮਿਲਿਆ ਸੀ, ਤੁਹਾਡੇ ਕੋਲ ਗਏ ਆ, ਤੁਹਾਡੇ ਆਲੇ ਦੁਆਲੇ ਕਮਾਂਡੋਜ਼ ਨੇ, ਕੁਝ ਪੰਜਾਬ ਪੁਲਿਸ ਦੇ ਜਿਹੜੇ ਨੌਜਵਾਨ ਨੇ ਤੁਹਾਡੀ ਸਿਕਿਉਰਿਟੀ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਉਹ ਤਾਮਝਾਮ ਨਹੀਂ ਸੀ? ਮੈਨੂੰ ਲੱਗਦਾ ਲੀਡਰ ਜੇ ਹੋਣ ਦੀ ਕਹਿੰਦੇ ਫੀਲਿੰਗ ਨਹੀਂ ਸੀ ਆਉਣੀ ਰਿੰਕੂ ਸਾਹਿਬ ਨੂੰ, ਕਹਿੰਦੇ ਇਸ ਕਰਕੇ ਸਰ।
ਦੇਖੋ, ਮੈਂ ਤਾਂ ਤੁਹਾਨੂੰ ਸੱਚੀ ਗੱਲ ਦੱਸਾਂ ਕਿ ਜਿਸ ਦਿਨ ਮੇਰੀ ਸਿਕਿਉਰਿਟੀ ਪੰਜਾਬ ਸਰਕਾਰ ਨੇ ਵਾਪਸ ਲਈ ਹੈ, ਤਾਂ ਕੁਦਰਤੀ ਉਸ ਵੇਲੇ ਮੈਂ ਦਿੱਲੀ ਸੀ।
ਹੂੰ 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 ਹੂੰ
BJP ਦੀ ਸੀਨੀਅਰ ਲੀਡਰਸ਼ਿਪ ਮੇਰੇ ਨਾਲ ਸੀ, ਤਾਂ ਉਹਨਾਂ ਨੂੰ ਵੀ ਮੇਰੇ ਪਤਾ ਲੱਗਾ ਕਿ ਇਹਦੀ ਸਿਕਿਉਰਿਟੀ ਵਾਪਸ ਲਈ ਹੈ, ਤਾਂ ਉਹਨਾਂ ਨੇ ਉਸੇ ਵੇਲੇ ਜਿਹੜੇ ਗ੍ਰਹਿ ਮੰਤਰੀ ਸਾਹਿਬ ਉਹਨਾਂ ਨੂੰ ਸਿਫਾਰਿਸ਼ ਕੀਤੀ ਕਿ ਇਹਨਾਂ ਨੂੰ ਜਿਹੜੀ ਸਿਕਿਉਰਿਟੀ ਪ੍ਰੋਵਾਈਡ ਕਰਾਈ ਜਾਏ। ਤਾਂ ਇਸ ਕਰਕੇ ਮੈਨੂੰ ਉਹ ਸਿਕਿਉਰਿਟੀ ਮਿਲੀ ਹੈ। ਮੇਰਾ ਕੋਈ ਕਦੀ ਮੈਂ ਸਿਕਿਉਰਿਟੀ ਲੈ ਕੇ ਮੈਂ ਤਾਂ ਬਾਈਕ ਤੇ ਘੁੰਮਣ ਵਾਲਾ, ਅੱਜ ਤਾਂ ਮੈਂ ਕਿਤੇ ਆਪਣੇ ਆਪ ਨੂੰ ਤੰਗ ਵੀ ਮਹਿਸੂਸ ਕਰ ਰਿਹਾ, ਕਿਉਂਕਿ ਜਿਹੜੀ ਇਹ Y+ security ਹੈ ਇਹ ਤੁਹਾਨੂੰ ਇਕੱਲੇ ਕਿਤੇ ਨਹੀਂ ਜਾਣ ਦਿੰਦੀ।
ਮੈਂ ਸਰ ਇਹੀ ਸਵਾਲ ਪੁੱਛਦਾ ਸੀ ਕਿ ਤੁਸੀਂ ਇੱਕ ਪਾਸੇ ਤਾਂ ਕਹਿੰਦੇ ਹੋ ਮੈਂ ਬਾਈਕ ਤੇ ਘੁੰਮਣ ਵਾਲਾ, ਮੈਨੂੰ ਸ਼ਹਿਰ ਦੇ ਲੋਕ ਪਿਆਰ ਕਰਦੇ ਨੇ, ਜੇਕਰ ਲੋਕ ਇੰਨੇ ਹੀ ਪਿਆਰ ਕਰਦੇ ਨੇ ਫਿਰ ਇੰਨੇ ਤਾਮਝਾਮ ਦੀ ਲੋੜ ਹੁੰਦੀ ਹੈ ਕਿ ਐਪਲੀਕੇਸ਼ਨ ਦਿਓ ਪ੍ਰਸ਼ਾਸਨ ਨੂੰ, ਤੁਸੀਂ ਵਾਪਸ ਕਰ ਦਿਓ ਸਿਕਿਉਰਿਟੀ ਜੇ ਲੋਕ ਤੁਹਾਨੂੰ ਪਿਆਰ ਕਰਦੇ।
ਨਹੀਂ, ਮੈਨੂੰ ਲੱਗ ਰਿਹਾ ਕਿ ਵਾਪਸ ਕਰਨੀ ਪਏਗੀ ਆਉਣ ਵਾਲੇ ਟਾਈਮ 'ਚ, ਕਿਉਂਕਿ ਮੈਂ ਆਜ਼ਾਦ ਟਾਈਪ ਘੁੰਮਣ ਵਾਲਾ, ਮੈਂ ਤਾਂ ਕਾਰ ਵੀ ਇਕੱਲੇ ਲੈ ਕੇ ਘੁੰਮਦਾ। ਜਦੋਂ ਮੈਂ MLA ਸੀ, ਮੈਂ ਤਾਂ ਮੇਰੀ ਅਮੂਮਨ ਸ਼ਹਿਰ ਦੇ ਵਿੱਚ ਮੇਰੀ ਆਦਤ ਸੀਗੀ ਕਿ ਬਿਨਾਂ ਸਿਕਿਉਰਿਟੀ ਤੋਂ ਘੁੰਮਣਾ, ਲੋਕਾਂ ਦੇ ਘਰਾਂ ਜਾਣਾ ਜਾਣਾ, ਮਿਲਣਾ ਗਿਲਣਾ, ਇਹ ਮੇਰੀ ਆਦਤ 'ਚ ਸ਼ੁਮਾਰ ਰਿਹਾ। ਅਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਮੈਨੂੰ ਇਹ ਸਿਕਿਉਰਿਟੀ ਹੈ ਜਿਹੜੀ ਵਾਪਸ ਵੀ ਕਰਨੀ ਪੈ ਸਕਦੀ ਹੈ।
ਇਲੈਕਸ਼ਨ ਨੂੰ ਲੈ ਕੇ ਸਟੰਟ ਤਾਂ ਨਹੀਂ ਇਹ ਕਿਤੇ ਬਿਆਨਬਾਜ਼ੀ ਤੇ ਲੋਕਾਂ ਦੇ ਦਿਲਾਂ 'ਚ ਉਤਰਨ ਦੀ ਸੁਸ਼ੀਲ ਰਿੰਕੂ ਦੀ ਕਿ ਮੈਂ ਸਿਕਿਉਰਿਟੀ ਵਾਪਸ ਕਰਨੀ ਪੈ ਸਕਦੀ ਆ, ਮੈਂ ਕਰ ਦੂੰਗਾ, ਕੋਈ ਦਿੱਕਤ ਨਹੀਂ ਮੈਨੂੰ, ਮੈਂ
ਨਹੀਂ, ਦੇਖੋ, ਅਗਰ ਤਾਂ ਕੋਈ ਇਹੋ ਜਿਹੀ ਕੋਈ
ਜਾਂ ਫਿਰ ਕਿਤੇ ਕਿਸਾਨਾਂ ਦਾ ਬਚਾਉਣ ਦੇ ਲਈ ਹੋਵੇ, ਕਿਉਂਕਿ ਵਿਰੋਧ ਲਗਾਤਾਰ ਹੋ ਰਿਹਾ ਹੈ।
ਇਹੋ ਜਿਹੀ ਦੇਖੋ ਕਈ ਇੰਟੈਲੀਜੈਂਸ ਦੀਆਂ, IB ਦੀਆਂ ਰਿਪੋਰਟਸ ਵੀ ਜਾਂਦੀਆਂ, ਇਸ ਕਰਕੇ ਵੀ ਸਰਕਾਰਾਂ ਜਿਹੜੀਆਂ ਇਹ ਕੁਛ ਕਰਦੀਆਂ। ਤਾਂ ਮੈਂ ਕੋਈ ਨਿੱਜੀ ਤੌਰ 'ਤੇ ਇੱਕ ਬੜਾ ਆਮ ਸਧਾਰਨ ਇਨਸਾਨ ਆ ਔਰ ਬੜੀ ਇੱਕ ਆਮ ਜਿਹੀ ਜ਼ਿੰਦਗੀ ਜੀਣ ਵਾਲਾ।
ਕਿਸਾਨਾਂ ਪ੍ਰਤੀ ਕੀ ਸੋਚ ਆ ਸੁਸ਼ੀਲ ਰਿੰਕੂ ਦੀ, Punjab ਦੇ ਕਿਸਾਨਾਂ ਪ੍ਰਤੀ?
Punjab ਦੇ ਕਿਸਾਨ ਆ ਜਿਹੜੇ, ਸਾਡਾ ਅੰਨਦਾਤਾ ਹੈ ਕਿਸਾਨ। ਜਿਹੜਾ ਕਿਸਾਨ ਹੈ ਉਹਦੀ ਤਾਂ ਇੱਕ ਉਸ ਮਾਂ ਦੀ ਤਰ੍ਹਾਂ ਜਿਹੜੀ ਹੈ ਪੂਜਾ ਸੇਵਾ ਕਰਨੀ ਚਾਹੀਦੀ ਹੈ ਜਿਹੜੀ ਆਪਣੇ ਬੱਚੇ ਨੂੰ ਪਾਲਦੀ ਹੈ, ਆਪਣਾ ਖੂਨ ਪਸੀਨਾ ਦਿੰਦੀ ਹੈ।
ਜੀ।
ਔਰ ਕਿਸਾਨ ਵੀ ਇਸੇ ਤਰੀਕੇ ਨਾਲ ਸਾਨੂੰ ਜਿਹੜਾ ਆਪਣਾ ਖੂਨ ਪਸੀਨਾ ਜਿਹੜਾ ਦਿੰਦੇ ਆ। ਪਰ ਜੋ ਅੱਜ ਹੋ ਰਿਹਾ, ਮੈਂ ਇਹਦੇ ਨਾਲ ਸਹਿਮਤ ਨਹੀਂ ਹਾਂ।
ਕੀ ਹੋ ਰਿਹਾ?
ਅੱਜ ਜਿਸ ਤਰੀਕੇ ਦੀ ਧਰਨੇਬਾਜ਼ੀ ਹੋ ਰਹੀ ਹੈ, ਜਿਹੜੀਆਂ ਸੜਕਾਂ ਅੱਜ ਬੰਦ ਕੀਤੀਆਂ, ਹਾਈਵੇ,
ਕਨਸਟੀਟਿਊਸ਼ਨ ਹੱਕ ਦਿੰਦਾ ਸਰ ਪ੍ਰੋਟੈਸਟ ਕਰਨ ਦਾ,
ਪ੍ਰੋਟੈਸਟ ਕਰਨ ਦਾ ਹੱਕ ਇਕੱਲੇ Punjab ਦੇ ਕਿਸਾਨਾਂ ਨੂੰ ਨਹੀਂ ਹੈ। ਕਿਸਾਨ ਤਾਂ ਹਰਿਆਣੇ 'ਚ ਵੀ ਹੈ, ਕਿਸਾਨ ਯੂਪੀ 'ਚ ਵੀ ਹੈ।
ਸ਼ੁਰੂਆਤ ਤਾਂ ਕਿਤੋਂ ਕਰਨੀ ਪਏਗੀ ਨਾ,
ਕਿਹੜਾ ਕਿਹੜਾ ਦੇਸ਼ ਦਾ ਹਿੱਸਾ ਹੈ ਜਿੱਥੇ ਕਿਸਾਨ ਨਹੀਂ ਹੈ?
ਸ਼ੁਰੂਆਤ ਤਾਂ ਕਿਸੇ ਜਗ੍ਹਾ ਤੇ ਕਰਨੀ ਪਏਗੀ ਨਾ।
ਕਿਉਂ ਅੱਜ ਦੂਸਰੇ ਪ੍ਰਦੇਸ਼ਾਂ ਦੇ ਵਿੱਚ ਕਿਸਾਨ ਕਿਉਂ ਨਹੀਂ ਪ੍ਰੋਟੈਸਟ ਕਰ ਰਿਹਾ?
Punjab ਦੇ ਕਿਸਾਨਾਂ ਨੂੰ ਮਜਬੂਰ ਕੀਤਾ ਗਿਆ ਕਿਉਂਕਿ ਭਾਰਤ ਸਰਕਾਰ ਨੇ ਜਿਹੜਾ MSP ਦੇਣ ਦਾ ਵਾਅਦਾ ਜਿਹੜਾ ਕੀਤਾ ਸੀ ਉਹ ਨਹੀਂ ਪੂਰਾ ਕੀਤਾ ਗਿਆ ਜਦੋਂ ਪਿਛਲਾ ਕਿਸਾਨ ਪ੍ਰੋਟੈਸਟ ਸੀ।
MSP ਤਾਂ ਸਰਕਾਰ ਦੇ ਹੀ ਰਹੀ ਹੈ। ਜਿਹੜੀਆਂ ਮੇਜਰ ਫਸਲਾਂ Punjab ਦੇ ਵਿੱਚ ਹੁੰਦੀਆਂ, ਉਹਨਾਂ ਦੇ ਤਾਂ ਉੱਤੇ ਤਾਂ MSP ਮਿਲ ਰਹੀ ਹੈ।
ਫਿਰ ਉਹ ਵਾਅਦਾ ਕੀ ਸੀ?
ਦੇਖੋ, ਮੈਂ ਤਾਂ ਉਸ ਵਾਅਦੇ ਦੇ ਵਿੱਚ ਨਹੀਂ ਸੀ। ਮੈਂ ਤਾਂ ਹੁਣ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ ਕੁਝ ਦਿਨ ਪਹਿਲਾਂ। ਅਗਰ ਮੈਨੂੰ ਮੇਰੇ ਕਿਸਾਨ ਵੀਰ ਮੇਰੀ ਮਦਦ ਕਰਕੇ, ਸਪੋਰਟ ਕਰਕੇ ਮੈਨੂੰ ਭੇਜਦੇ ਆ ਲੋਕ ਸਭਾ ਦੇ ਵਿੱਚ, ਤਾਂ ਮੈਂ ਕਿਸਾਨਾਂ ਦੀ ਗੱਲ ਪਾਰਟੀ ਦੇ ਨਾਲ ਵੀ ਜਾ ਕੇ ਜ਼ਰੂਰ ਕਰਾਂਗਾ, ਕੋਸ਼ਿਸ਼ ਕਰਾਂਗਾ ਕਿ ਇਹਨਾਂ ਦੇ ਜਿਹੜੇ ਮਸਲੇ ਆ, ਖਦਸ਼ੇ ਆਪਸ 'ਚ ਦੂਰ ਹੋਣ ਔਰ ਮਸਲੇ ਹੱਲ ਹੋਣ।
ਸਰ, ਗੱਲ ਹੁਣ ਵੀ ਕਰ ਸਕਦੇ ਹੋ ਨਾ, ਕਿਉਂਕਿ ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਨੇ। ਮੈਂ ਪੰਜਾਬ ਦੇ ਵਿੱਚ ਹੁੰਦੇ ਵਿਰੋਧ ਦੀ ਗੱਲ ਨਹੀਂ ਕਰੂੰਗਾ। ਜਿਹੜੇ ਸ਼ੰਭੂ ਬਾਰਡਰ ਦੇ ਉੱਪਰ ਕਿਸਾਨ ਬੈਠੇ ਨੇ, ਉਹਨਾਂ ਦੇ ਵਿੱਚ ਇੱਕ ਨੌਜਵਾਨ ਬੱਚਾ 20-22 ਸਾਲ ਦੀ ਉਮਰ ਸ਼ੁਭਕਰਨ ਸਿੰਘ ਨੂੰ ਗੋਲੀ ਦੇ ਨਾਲ ਜਿਹੜਾ ਖਤਮ ਹੋ ਜਾਂਦਾ ਸ਼ੁਭਕਰਨ। ਵੱਡੀਆਂ ਵੱਡੀਆਂ ਰੋਕਾਂ ਲਗਾ ਦਿੱਤੀਆਂ ਜਾਂਦੀਆਂ ਨੇ, ਬੈਰੀਕੇਡਿੰਗ ਕਰ ਦਿੱਤੀ ਜਾਂਦੀ ਆ। ਉਸ ਦੇ ਮਸਲੇ ਦੀ ਗੱਲ ਰਿੰਕੂ ਜੀ ਕਿਸਾਨਾਂ ਦੇ ਕੋਲ ਜਾਣ, ਉਹਨਾਂ ਦਾ ਨੁਮਾਇੰਦਾ ਬਣ ਕੇ ਹੁਣ ਵੀ ਤਾਂ ਗੱਲ ਕਰ ਸਕਦੇ ਨੇ ਫਿਰ।
ਦੇਖੋ, ਗੱਲ ਹੈ ਕਿ ਇਸ ਵੇਲੇ ਦਾ ਕੋਈ ਮਸਲਾ ਹੱਲ ਹੋਣਾ ਨਹੀਂ। ਇਲੈਕਸ਼ਨ ਚੱਲ ਰਿਹਾ, ਇਲੈਕਸ਼ਨ ਕੋਡ ਲੱਗਾ, ਇਸ ਵੇਲੇ ਤਾਂ ਵਾਅਦੇ ਕਰਨ ਵਾਲੀ ਗੱਲ ਹੈ। ਹਾਂ, ਜਦੋਂ ਇਲੈਕਸ਼ਨ ਮੁੱਕ ਜਾਏਗਾ, ਜਦੋਂ ਸਰਕਾਰ ਸਕਸ਼ਮ ਹੋਏਗੀ, ਫਿਰ ਆਪਾਂ ਗੱਲ ਵੀ ਕਰਾਂਗੇ ਸਾਰੀ।
ਅੱਛਾ, ਮੈਨੂੰ ਨਾ ਤੁਹਾਡੇ ਕੁਝ ਸਿਆਸੀ ਵਿਰੋਧੀ ਮਿਲੇ, ਉਹਨਾਂ ਜਾਂ ਉਹਨਾਂ ਦੇ ਵਰਕਰ ਮਿਲੇ, ਤਾਂ ਮੈਨੂੰ ਕਹਿੰਦੇ ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ ਯਾਰ ਮੇਰਾ ਤਿਤਲੀਆਂ ਵਰਗਾ, ਕਹਿੰਦੇ ਮੈਨੂੰ ਲੱਗਦਾ ਰਿੰਕੂ ਸਾਹਿਬ ਦੇ ਲਈ ਬਣਾਇਆ ਗਿਆ ਕਹਿੰਦੇ ਇਹ ਗਾਣਾ।
ਇਹ ਤਾਂ ਇੱਕ ਜਿਹੜੇ ਵਿਰੋਧੀ ਲੋਕ ਹੈ, ਉਹਨਾਂ ਨੇ ਇੱਦਾਂ ਦੀਆਂ ਗੱਲਾਂ ਬਣਾਈਆਂ। ਜਲੰਧਰ ਦੇ ਵਿੱਚ ਜਿੱਥੇ ਮੈਂ ਇਲੈਕਸ਼ਨ ਲੜ ਰਿਹਾ, ਮੈਨੂੰ ਇੱਥੇ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਉਹੀ ਲੋਕ ਜਿਹੜੇ ਮੇਰੇ ਨਾਲ ਕਾਂਗਰਸ 'ਚ ਸੀਗੇ, ਅੱਜ ਆਪ 'ਚ ਵੀ ਸੀਗੇ, ਅੱਜ BJP 'ਚ ਵੀ ਹੈ। ਕੋਈ ਇੱਦਾਂ ਦੀ ਗੱਲ ਤਾਂ ਨਹੀਂ। ਮੇਰੇ ਨਾਲ ਸੈਂਕੜਾਂ ਵਰਕਰ, ਕੌਂਸਲਰ, ਪੰਚ, ਸਰਪੰਚ, ਕਿੰਨੇ ਲੋਕ ਤਾਂ ਜਿਹੜੇ BJP ਦੇ ਵਿੱਚ ਸ਼ਾਮਲ ਹੋਏ ਆ। ਉਹੀ ਪਿਆਰ ਹੈ ਜਿਹੜਾ ਬਣਿਆ, ਅੱਗੇ ਵੱਧ ਰਿਹਾ, ਚੱਲ ਰਿਹਾ।
ਵਿਰੋਧ ਨਹੀਂ ਹੁੰਦਾ ਜੀ ਪਿੰਡਾਂ ਦੇ ਵਿੱਚ? ਕਿਉਂਕਿ ਮੈਂ ਪੰਜਾਬ ਦੇ ਵੱਡਾ ਨਾਮਵਰ ਗਾਇਕ ਨੇ ਹੰਸਰਾਜ ਹੰਸ ਸਾਹਿਬ, ਉਹਨਾਂ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ, ਕਹਿੰਦੇ ਯਾਰ ਮੇਰਾ ਇੰਨਾ ਜ਼ਿਆਦਾ ਕਹਿੰਦੇ ਵਿਰੋਧ ਹੋ ਰਿਹਾ, ਕਹਿੰਦੇ ਮੈਂ ਤਾਂ ਹੁਣ ਹੰਸਰਾਜ ਹੰਸ ਨਹੀਂ, ਕਹਿੰਦੇ ਹੁਣ ਯਾਰ ਮੈਂ ਤਾਂ ਮਿੰਤਰਾਜ ਮਿੰਤ ਬਣ ਗਿਆ, ਕਹਿੰਦੇ ਮੈਂ ਤਾਂ ਹੱਥ ਜੋੜਦਾ ਫਿਰੀ ਜਾਂਦਾ। ਸੁਸ਼ੀਲ ਰਿੰਕੂ ਨੂੰ ਨਹੀਂ ਕਿਤੇ ਸਵਾਲ ਕੀਤੇ ਜਾਂਦੇ?
ਦੇਖੋ, ਗੱਲ ਹੈ ਕਿ ਵਿਰੋਧ ਤਾਂ ਮੇਰਾ ਵੀ ਕਰਨ ਆਉਂਦੇ ਆ, ਜਿੱਥੇ ਮੈਂ ਪਿੰਡਾਂ 'ਚ ਜਲਸੇ 'ਤੇ ਜਾਂਦਾ, ਮੇਰੇ ਜਿੱਥੇ ਪੋਲੀਟੀਕਲ ਐਕਟੀਵਿਟੀਜ਼ ਹੈ, ਉੱਥੇ ਵਿਰੋਧ ਕਰਨ ਆਉਂਦੇ ਆ।
ਆਉਂਦੇ ਨੇ।
ਮੈਂ ਵੀ ਉਹਨਾਂ ਨਾਲ ਗੱਲ ਕਰਨ ਲਈ ਤਿਆਰ ਹਾਂ, ਪਰ ਇੱਕ ਚੰਗੇ ਵੇ ਦੇ ਵਿੱਚ, ਚੰਗੇ ਮਾਹੌਲ ਦੇ ਵਿੱਚ। ਅਗਰ ਕੋਈ ਇਹ ਗੱਲ ਕਰੇ ਕਿ ਆਪਾਂ ਦੂਸ਼ਣਬਾਜ਼ੀ ਵਾਲੀ ਗੱਲ ਕਰਨੀ ਹੈ, ਜਲੀਲ ਕਰਨ ਵਾਲੀ ਗੱਲ ਕਰਨੀ ਹੈ, ਇਹੋ ਜਿਹੇ ਸਵਾਲ ਕਰਕੇ ਲੈਟ ਡਾਊਨ ਕਰਨ ਦੀ ਗੱਲ ਕਰਨੀ ਹੈ, ਇਹਨਾਂ ਮਾਹੌਲ ਦੇ ਵਿੱਚ ਫਿਰ ਗੱਲ ਨਹੀਂ ਕੀਤੀ ਜਾ ਸਕਦੀ। ਟੇਬਲ 'ਤੇ ਬੈਠ ਕੇ ਜਦੋਂ ਵੀ ਮੈਨੂੰ ਕਹਿਣਗੇ, ਮੈਂ ਹਰ ਸਮੇਂ ਉਹਨਾਂ ਦੇ ਨਾਲ ਗੱਲ ਕਰਨ ਲਈ ਤਿਆਰ ਹਾਂ।
ਮਨੋਰੰਜਨ ਕਾਲੀਆ ਸਾਹਿਬ ਦੇ ਨਾਲ ਤੁਹਾਡੇ ਤੋਂ ਪਹਿਲਾਂ ਮੇਰੀ ਅੱਜ ਇੱਕ ਇੰਟਰਵਿਊ ਸੀਗੀ, ਤਕਰੀਬਨ 4 ਵਜੇ ਦੇ ਸਮਾਂ ਸੀਗਾ, ਤਾਂ ਕਾਲੀਆ ਸਾਹਿਬ ਨੇ ਇੱਕ ਗੱਲ ਕਹੀ, ਕਹਿੰਦੇ ਯਾਰ ਇਹ ਲੋਕ ਕਿਸਾਨ ਨਹੀਂ ਹੈਗੇ, ਇਹ ਲੋਕ ਤਾਂ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਦੇ ਛੱਡੇ ਹੋਏ ਨੇ। ਕਾਲੀ ਤੁਹਾਡੇ ਹੀ ਸਾਥੀ ਨੇ ਕਾਲੀਆ ਸਾਹਿਬ।
ਦੇਖੋ, ਕਾਲੀਆ ਸਾਹਿਬ ਦੀ ਗੱਲ ਦੇ ਵਿੱਚ ਸੱਚਾਈ ਵੀ ਹੈ, ਕਿਉਂਕਿ ਕੁਝ ਲੋਕ ਜਿਹੜੇ ਪ੍ਰੋਟੈਸਟ ਕਰ ਰਹੇ ਸੀਗੇ, ਇੱਕ ਦਿਨ ਮੈਂ ਸ਼ਾਹਕੋਟ ਦੇ ਵਿੱਚ ਗਿਆ ਤਾਂ ਕੁਝ ਲੋਕ ਪ੍ਰੋਟੈਸਟ ਕਰ ਰਹੇ ਸੀ, ਤਾਂ ਉਹਦੇ ਵਿੱਚ ਮੈਂ ਕੁਝ ਚਿਹਰੇ ਪਹਿਚਾਨੇ ਸੀਗੇ ਜਿਹੜੇ ਆਮ ਆਦਮੀ ਪਾਰਟੀ ਦੇ ਸੀਗੇ, ਕੁਝ ਕਾਂਗਰਸ ਦੇ ਸੀਗੇ, ਝੰਡੇ ਕਾਲੇ ਫੜੇ ਸੀਗੇ।
ਹੂੰ ਹੂੰ
ਮਤਲਬ ਕਾਂਗਰਸ ਦੀਆਂ ਪੋਸਟਾਂ ਦੇ ਉੱਤੇ ਰਹੇ ਆ, ਚੇਅਰਮੈਨੀਆਂ ਹੰਢਾਈਆਂ, ਜਿਹੜੇ ਝੰਡੇ ਫੜ ਕੇ ਜਿਹੜੇ ਉੱਥੇ ਵਿਰੋਧ ਕਰ ਰਹੇ ਸੀਗੇ। ਸੋ ਕਿਸਾਨ ਘੱਟ ਆ ਤਾਂ ਮੈਨੂੰ ਇਹ ਜਿਹੜੀ ਦੂਸਰੇ ਵਿਰੋਧੀ ਪਾਰਟੀਆਂ ਦੇ ਲੋਕ ਜ਼ਿਆਦਾ ਲੱਗਦੇ ਉਹਦੇ 'ਚ।
ਵਿਰੋਧੀ ਪਾਰਟੀਆਂ ਦੀ ਗੱਲ ਕੀਤੀ ਹੈ, ਤੁਹਾਡੇ ਸਿਆਸੀ ਵਿਰੋਧੀ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਕਹਿੰਦੇ ਇਹ ਤਾਂ ਸੀਟ ਮੇਰੀ ਆ, ਦੇਖਿਓ ਸਹੀ, ਰਿੰਕੂ ਜੀ ਤਾਂ ਲੱਭਣੀ ਨਹੀਂ।
ਚਲੋ ਗੱਲ ਹੈ ਕਿ ਚੰਨੀ ਸਾਹਿਬ ਇਹ ਗੱਲ ਤਾਂ 2022 ਚ ਵੀ ਕਹਿੰਦੇ ਸੀਗੇ ਕਿ ਮੈਂ ਚਮਕੌਰ ਸਾਹਿਬ ਤੋਂ ਵੀ MLA ਬਣਾਂਗਾ ਤੇ ਭਦੌੜ ਤੋਂ ਵੀ ਬਣਾਂਗਾ, ਫਿਰ ਕਿਉਂ ਨਹੀਂ ਬਣੇ? ਇਹ ਤਾਂ ਲੋਕਾਂ ਨੇ ਡਿਸਾਈਡ ਕਰਨਾ, ਇਹ 'ਚ ਕੀ ਰਿੰਕੂ ਤੇ ਕੀ ਚੰਨੀ, ਇਹ ਤਾਂ ਲੋਕ ਡਿਸਾਈਡ ਕਰਨਗੇ ਕਿ ਲੋਕਾਂ ਨੂੰ ਕਿਹੜਾ ਲੀਡਰ ਪਸੰਦ ਹੈ, ਕਿਹਦੇ ਨਾਲ ਲੋਕਾਂ ਦੀ ਈਜ਼ੀ ਅਪਰੋਚ ਹੈ, ਕਿਹਦੇ ਨਾਲ ਲੋਕ ਜਿਹੜੇ ਆ ਜਲਦੀ ਔਰ ਆਸਾਨੀ ਦੇ ਨਾਲ ਮਿਲ ਸਕਦੇ।
ਚੁਣੌਤੀ ਹੈ। ਮੁੱਖ ਮੁੱਦੇ ਕੀ ਰਹਿਣ ਵਾਲੇ ਨੇ ਰਿੰਕੂ ਜੀ, ਜਦੋਂ ਜੇਕਰ ਪਾਰਲੀਮੈਂਟ ਭੇਜਦੇ ਨੇ ਜਲੰਧਰ ਦੇ ਲੋਕ, ਮੁੱਦੇ ਕੀ ਰਹਿਣ ਵਾਲੇ ਨੇ?
ਦੇਖੋ, ਮੁੱਦੇ ਹੈ ਕਿ ਪਾਰਲੀਮੈਂਟ ਦੇ ਵਿੱਚ ਅਗਰ ਮੈਨੂੰ ਲੋਕ ਭੇਜਦੇ ਆ ਤਾਂ ਜਲੰਧਰ ਨੂੰ ਲੈ ਕੇ ਮੇਰੀਆਂ ਜਿਹੜੀਆਂ ਪ੍ਰਾਇਓਰਟੀਜ਼ ਹੈ, ਖਾਸ ਕਰਕੇ ਜਲੰਧਰ ਦਾ ਜਿਹੜਾ ਏਅਰਪੋਰਟ ਅਸੀਂ ਸ਼ੁਰੂ ਕੀਤਾ ਹੁਣ, ਇਸ ਏਅਰਪੋਰਟ ਨੂੰ ਅਸੀਂ ਦੇਸ਼ ਦੇ ਹੋਰ ਸ਼ਹਿਰਾਂ ਦੇ ਨਾਲ ਕਨੈਕਟ ਕਰਨਾ। ਇਸ ਏਅਰਪੋਰਟ ਨੂੰ ਅਸੀਂ, ਮੇਰੀ ਪੁਰਜੋਰ ਕੋਸ਼ਿਸ਼ ਹੋਏਗੀ ਕਿ ਇਹਨੂੰ ਆਪਾਂ ਅੰਤਰਰਾਸ਼ਟਰੀ ਏਅਰਪੋਰਟ ਬਣਾਈਏ। ਇਹਦਾ ਨਾਮ ਵੀ ਹੈ ਜਿਹੜਾ ਇੱਥੋਂ ਵਿਧਾਨ ਸਭਾ ਦੇ ਵਿੱਚੋਂ ਪਾਸ ਹੋ ਕੇ ਜਾ ਚੁੱਕਿਆ ਕਿ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਤੇ ਇਹਦਾ ਨਾਮ ਰੱਖਣਾ, ਜਿਹਦੀ ਸਹਿਮਤੀ ਵੀ ਜਿਹੜੀ ਹੈ ਸਾਡੇ ਗ੍ਰਹਿ ਮੰਤਰੀ ਸਾਹਿਬ ਮੈਨੂੰ ਦੇ ਚੁੱਕੇ ਆ। ਫਿਰ ਇਸ ਤੋਂ ਇਲਾਵਾ ਬਹੁਤ ਸਾਰੇ ਸ਼ਹਿਰ ਵੱਖ-ਵੱਖ ਹਲਕਿਆਂ ਦੇ ਵਿੱਚ ਰੇਲਵੇ ਦੇ ਜਿਹੜੇ ਫਾਟਕ ਹੈ ਜਿਨ੍ਹਾਂ ਦੇ ਉੱਤੇ ਲੰਬੇ ਜਾਮ ਲੱਗਦੇ ਆ, ਫਿਲੌਰ, ਗੁਰਾਇਆ, ਲੋਹੀਆਂ, ਨਕੋਦਰ, ਸ਼ਾਹਕੋਟ, ਭੋਗਪੁਰ, ਕਰਤਾਰਪੁਰ, ਜਿਨ੍ਹਾਂ ਦੇ ਉੱਤੇ ਜਾਮ ਲੱਗਦੇ ਆ, ਉਹਨਾਂ ਦੇ ਉੱਤੇ ਸਾਰੇ ਜਿਹੜੇ ਆ ਉਹਨਾਂ ਦੇ ਅੰਡਰ ਬ੍ਰਿਜਿਸ ਆ ਉਹ ਤਿਆਰ ਕਰਵਾਉਣੇ ਸਾਰਿਆਂ ਤੇ। ਜਲੰਧਰ ਦੇ ਵਿੱਚ ਕੁਛ ਪੁਲ ਹੈ ਜਿਹੜੇ ਨਵੇਂ ਬਣਨੇ ਆ, PAP ਦਾ ਪੁਲ ਹੈ ਜਿਹੜਾ ਉਹ ਨਵਾਂ ਬਣਨਾ। ਇਹ ਸਾਰੀਆਂ ਪ੍ਰਾਇਓਰਟੀਆਂ ਰਹਿਣਗੀਆਂ। ਇਹਦੇ ਨਾਲ ਨਾਲ ਸਾਡੇ ਜਲੰਧਰ ਦੇ ਵਿੱਚ ਸਪੋਰਟਸ ਇੰਡਸਟਰੀ ਹੈ, ਦੂਸਰੀ ਹੈਂਡ ਟੂਲ ਇੰਡਸਟਰੀ ਹੈ, MSME ਹੈ, ਜਿਹੜੇ ਇਹਨਾਂ ਦੇ ਨਾਲ ਜਿਹੜੇ ਕੰਮ ਹੈ, ਕਿਉਂਕਿ ਸਪੋਰਟਸ ਦੀਆਂ ਕੁਝ ਆਈਟਮਾਂ ਜਿਹੜੀਆਂ ਉਹ ਮੈਕਸਿਮਮ GST ਦੇ ਸਲੈਬ ਦੇ ਵਿੱਚ ਪਾ ਦਿੱਤੀਆਂ ਗਈਆਂ, ਜਿਨ੍ਹਾਂ ਨੂੰ ਉਹਨਾਂ ਦੇ ਉਹ ਵਾਲੇ ਜਿਹੜੇ ਲੋ ਸਲੈਬ ਦੇ ਵਿੱਚ ਟੈਕਸੇਸ਼ਨ ਦੇ ਵਿੱਚ ਪਵਾਉਣਾ।
ਬਿਲਕੁਲ,
ਸੋ ਮੇਰੀ ਇਹ ਕਾਫੀ ਚੀਜ਼ਾਂ ਜਿਨ੍ਹਾਂ ਦੇ ਉੱਤੇ ਪਹਿਲ ਰਹੇਗੀ।
ਅੱਛਾ ਰਿੰਕੂ ਸਾਹਿਬ, ਇੱਕ ਸਵਾਲ ਤੁਹਾਡੇ ਪੁਰਾਣੇ ਸਾਥੀਆਂ ਨੂੰ ਲੈ ਕੇ ਹੋਰ ਕਰਨਾ ਚਾਹੁੰਦਾ। ਆਮ ਆਦਮੀ ਪਾਰਟੀ ਦੇ ਵਿੱਚ ਰਹੇ ਹੋ, ਤੁਹਾਡੇ ਹੀ ਪੁਰਾਣੇ ਸਾਥੀ ਰਾਘਵ ਚੱਡਾ ਦੇ ਉੱਪਰ ਉਹਨਾਂ ਦੇ ਹੀ ਸਰਕਾਰ ਦੇ MLA Kunwar Vijay Pratap ਨੇ ਬੀਤੇ ਦਿਨ ਇੱਕ ਐਲੀਗੇਸ਼ਨ ਲਗਾਈ ਸੀ ਕਿ ਰਾਘਵ ਚੱਡਾ ਜਿਹੜਾ ਹੈ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਾਂ ਅੰਮ੍ਰਿਤਸਰ ਹਲਕੇ ਦੇ ਵਿੱਚ ਨਸ਼ਾ ਵਿਕਾਉਂਦਾ। ਸਾਥੀ ਰਹੇ ਹੋ, ਪਾਰਟੀ ਦੇ ਵਿੱਚ ਰਹੇ ਹੋ, ਅੰਦਰੂਨੀ ਗੱਲਾਂ ਪਤਾ ਹੋਣਗੀਆਂ, ਸੱਚਾਈ ਕਿੰਨੀ ਕੁ, ਕੌਣ ਸੱਚਾ, ਰਾਘਵ ਚੱਡਾ ਜਾਂ ਕੁੰਵਰ ਵਿਜੇ ਪ੍ਰਤਾਪ?
ਦੇਖੋ, ਗੱਲ ਹੈ ਕਿ ਜਦੋਂ ਕੋਈ ਬੰਦਾ ਜ਼ਖਮੀ ਹੁੰਦਾ ਫਿਰ ਉਹ ਗੱਲ ਤਾਂ ਕਰਦਾ ਹੀ ਹੈ ਸਾਰੀ।
ਬਕਾਉਂਦਾ ਰਾਘਵ ਚੱਢਾ ਨਸ਼ਾ?
ਮੈਂ ਤਾਂ ਇਹ ਗੱਲ ਕਰਨ ਲੱਗਾ ਕਿ ਕੁੰਵਰ ਵਿਜੇ ਪ੍ਰਤਾਪ ਜੀ ਬੜੇ ਕਾਬਲ ਅਫਸਰ ਰਹੇ ਆ ਔਰ ਪੂਰੀ ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੇ ਪੋਸਟਰ ਲਗਾਏ, ਉਹਨਾਂ ਦਾ ਚਿਹਰਾ ਦਿਖਾ ਕੇ ਜਿਹੜੀ ਹੈ ਸਰਕਾਰ ਜਿਹੜੀ ਹੈ ਬਣਾਈ ਹੈ, ਉਹਦੇ ਵਿੱਚ ਵਿਜੇ ਕੁਮਾਰ ਪ੍ਰਤਾਪ ਜੀ ਦਾ ਚਿਹਰੇ ਨੇ ਵੀ ਆਪਣਾ ਰੋਲ ਅਦਾ ਕੀਤਾ।
ਬਿਲਕੁਲ, ਕੋਈ ਸ਼ੱਕ ਨਹੀਂ।
ਤਾਂ ਸਰਕਾਰ ਬਣਨ ਤੋਂ ਬਾਅਦ ਉਹਨਾਂ ਨੂੰ ਉਹ ਮਾਨ ਸਨਮਾਨ ਜਿਹੜਾ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲਿਆ। ਤਾਂ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਕਈ ਅੰਦਰੂਨੀ ਗੱਲਾਂ ਹੁੰਦੀਆਂ, ਹੋ ਸਕਦਾ ਰਾਘਵ ਚੱਢਾ ਜੀ ਨੇ ਕੋਈ ਆਫੀਸਰ ਉੱਥੇ ਲਗਾਇਆ ਹੋਵੇ ਜਿਹੜਾ ਨਸ਼ੇ ਨੂੰ ਕੰਟਰੋਲ ਨਾ ਕਰ ਸਕਦਾ ਹੋਵੇ, ਜਾਂ ਕੋਈ ਹੋਰ ਵੀ ਗੱਲ ਅੰਦਰੂਨੀ ਹੋ ਸਕਦੀ ਹੈ। ਇਹਦੇ ਉੱਤੇ ਤਾਂ ਮੈਂ ਕਿਸੇ ਤਰ੍ਹਾਂ ਦਾ ਕੋਈ ਕਮੈਂਟ ਨਹੀਂ ਕਰਾਂਗਾ ਕਿ ਨਸ਼ਾ ਵਿਕਾਉਂਦੇ ਸੀ ਜਾਂ ਨਹੀਂ ਵਿਕਾਉਂਦੇ ਸੀਗੇ।
ਸਰ, ਤੁਸੀਂ ਕਿਹਾ ਵੀ ਕੋਈ ਨਾ ਕੋਈ ਆਫੀਸਰ ਹੋ ਸਕਦਾ ਕਿ ਰਾਘਵ ਚੱਢਾ ਨੇ ਲਗਾਇਆ ਹੋਵੇ। ਰਾਘਵ ਚੱਢਾ ਨੇ ਜਿਹੜੇ ਦਿੱਲੀ ਦੇ ਨਾਲ ਸੰਬੰਧਿਤ ਨੇ, ਹਾਲਾਂਕਿ ਪੰਜਾਬ ਤੋਂ ਰਾਜ ਸਭਾ ਮੈਂਬਰ ਨੇ, ਆਫੀਸਰ ਰਾਘਵ ਚੱਢਾ ਹੀ ਲਗਾਉਂਦੇ ਨੇ, ਜਦ ਕਿ ਪੰਜਾਬ ਦੇ ਸੀਐਮ ਤਾਂ ਭਗਵੰਤ ਮਾਨ ਸਾਹਿਬ ਨੇ ਜੀ, ਉਹਨਾਂ ਦੇ ਅਧਿਕਾਰ ਦੇ ਖੇਤਰ।
ਦੇਖੋ, ਗੱਲ ਹੈ ਕਿ ਇਹ ਤਾਂ ਸਾਰਾ ਪੰਜਾਬ ਜਾਣਦਾ ਕਿ ਇਕੱਲੇ ਸੀਐਮ ਸਾਹਿਬ ਦੀ ਨਹੀਂ ਚੱਲਦੀ, ਦਿੱਲੀ ਵਾਲੇ ਵੀ ਕੁਝ ਆਪਣੀਆਂ ਚੀਜ਼ਾਂ ਨਾਲ ਮਨਾਉਂਦੇ ਆ, ਇਹ ਤਾਂ ਜਗ ਜ਼ਾਹਰ ਚੀਜ਼ਾਂ। ਸੋ ਮੈਂ ਤਾਂ ਇਹਨਾਂ ਗੱਲਾਂ ਦੇ ਉੱਤੇ ਬਹੁਤਾ ਕਮੈਂਟ ਨਹੀਂ ਕਰਨਾ ਚਾਹੁੰਦਾ, ਕਿਉਂਕਿ ਮੈਂ ਕਦੀ ਵੀ ਨੈਗੇਟਿਵ ਪੋਲਿਟਿਕਸ ਦੇ ਵਿੱਚ ਨਹੀਂ ਪਿਆ।
ਸਰ, ਮੇਨ ਵਿਰੋਧੀ ਕੌਣ ਆ, ਮੁੱਖ ਚੈਲੰਜ ਕੌਣ ਆ ਇੱਥੇ? ਚਰਨਜੀਤ ਸਿੰਘ ਚੰਨੀ ਨੇ, ਕੇਪੀ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਤੋਂ, ਆਮ ਆਦਮੀ ਪਾਰਟੀ ਦੇ ਟੀਨੂ ਜੀ ਨੇ, ਮਜ਼ਬੂਤ ਦਾਅਵੇਦਾਰ ਕੌਣ ਆ ਤੁਹਾਡੇ ਖਿਲਾਫ?
ਦੇਖੋ, ਜਲੰਧਰ ਦੀ ਸੀਟ ਦੀ ਥੋੜ੍ਹੀ ਪੋਜੀਸ਼ਨ ਅਲੱਗ ਹੈ, ਕਿਉਂਕਿ ਇੱਥੇ ਪੰਜ ਕੋਨਿਆਂ ਦਾ ਮੁਕਾਬਲਾ ਹੈ।
ਬਿਲਕੁਲ।
ਬਹੁਜਨ ਸਮਾਜ ਪਾਰਟੀ ਵੀ ਹੈ।
ਬਿਲਕੁਲ।
ਬਹੁਜਨ ਸਮਾਜ ਪਾਰਟੀ ਦਾ ਕੈਂਡੀਡੇਟ ਸੰਸਾਰਦੀਪ ਜੀ, ਮੈਂ ਤੁਹਾਨੂੰ ਦੱਸ ਦਵਾਂ, ਪਿਛਲੇ 2019 ਚ 2,04,000 ਵੋਟ ਲੈ ਕੇ ਗਿਆ ਸੀ।
ਬਿਲਕੁਲ।
ਤਾਂ ਬੀਐਸਪੀ ਨੂੰ ਵੀ ਜਿਹੜਾ ਇਹਦੇ ਵਿੱਚ ਘੱਟ ਨਹੀਂ ਆਂਕਿਆ ਜਾ ਸਕਦਾ, ਬੀਐਸਪੀ ਵੀ ਮੁਕਾਬਲੇ ਦੇ ਵਿੱਚ ਆ ਸਕਦੀ ਹੈ।
ਪੋਲਿਟਿਕਸ ਪੰਜਾਬ ਤੋਂ ਵੱਖਰੀ ਹੈਗੀ ਹੈ ਜਲੰਧਰ ਦੀ ਕੁਝ।
ਹਾਂਜੀ, ਕਿਉਂਕਿ ਪੰਜ ਕੋਨੇ ਆ, ਪੰਜ ਕੈਂਡੀਡੇਟ ਲੜ ਰਹੇ ਆ, ਤਾਂ ਮੇਰਾ ਖਿਆਲ ਆ ਕਿ ਜਿਹੜੀ ਵੀ ਪਾਰਟੀ ਆਪਣਾ ਜਿਹੜਾ ਉਹਨਾਂ ਦਾ ਪੈਟ ਵੋਟ ਸ਼ੇਅਰ ਹੈ ਅਗਰ ਉਹ ਪੱਕਾ ਕਰ ਗਈ ਤਾਂ ਪਾਰਟੀ ਹੈ ਜਿਹੜੀ ਵਿਨੇਬਿਲਟੀ ਦੇ ਵਿੱਚ ਆ ਸਕਦੀ ਹੈ।
ਅੱਛਾ ਸਰ, ਕੱਲ ਨੂੰ ਜੇਕਰ ਸੁਸ਼ੀਲ ਰਿੰਕੂ ਉਹਨਾਂ ਦੇ ਸਾਹਮਣੇ ਕੁਝ ਇਸ ਤਰ੍ਹਾਂ ਦੀ ਸਿਚੁਏਸ਼ਨ ਬਣ ਜਾਂਦੀ ਹੈ ਕਿ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਖੜੀ ਆ, ਤੁਹਾਡੀ ਪਾਰਟੀ ਖੜੀ ਆ, ਤੁਸੀਂ ਮੈਂਬਰ ਪਾਰਲੀਮੈਂਟ ਜਿੱਤ ਚੁੱਕੇ ਹੋ, ਦੂਜੇ ਪਾਸੇ ਪੰਜਾਬ ਖੜਾ, ਪੰਜਾਬ ਦਾ ਕਿਸਾਨ ਖੜਾ, ਪੰਜਾਬ ਦੇ ਲੋਕ ਖੜੇ ਨੇ, ਸੁਸ਼ੀਲ ਰਿੰਕੂ ਨੂੰ ਇੱਕ ਨੂੰ ਚੁਣਨ ਨੂੰ ਕਿਹਾ ਜਾਵੇ, ਕਿਸ ਨੂੰ ਚੁਣੋਗੇ?
ਦੇਖੋ, ਗੱਲ ਚੁਣਨ ਦੀ ਨਹੀਂ ਹੈ। ਹਾਂ, ਅਗਰ ਕਿਸਾਨ ਭਾਈਚਾਰਾ ਅੱਜ ਡਟ ਕੇ ਮੇਰੀ ਮਦਦ ਕਰਦਾ, ਮੇਰੇ ਨਾਲ ਖੜਦਾ, ਤਾਂ ਹੋ ਸਕਦਾ ਮੈਂ ਕਿਸਾਨਾਂ ਲਈ ਸੈਕਰੀਫਾਈਸ ਵੀ ਕਰ ਦੇਵਾਂ। ਇਹ ਵੀ ਹਾਲਾਤ ਬਣ ਸਕਦੇ ਆ।
ਤੇ ਅਗਲਾ ਇਹ ਜਲੰਧਰ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹੋ ਕਿ ਜਦੋਂ ਵੀ ਆਪਾਂ Panjab Pratham channel ਦੇ ਉੱਪਰ ਤੁਹਾਡੇ ਨਾਲ ਅਗਲੀ ਇੰਟਰਵਿਊ ਕਰੀਏ ਤਾਂ?
ਮੈਂ ਤੁਹਾਨੂੰ ਇੰਟਰਰਪਟ ਕਰਦਾ, ਮੈਂ ਇੱਥੇ ਇੱਕ ਗੱਲ, ਇੱਕ ਹੋਰ ਗੱਲ ਮੈਂ ਕਹਿਣਾ ਚਾਹੁੰਦਾ।
ਜੀ ਜੀ ਸਰ, ਜ਼ਰੂਰ। ਜੀ।
ਦੇਖੋ, ਨਰਿੰਦਰ ਮੋਦੀ ਜੀ ਹੈ ਜਿਹੜੇ, ਭਾਰਤੀ ਜਨਤਾ ਪਾਰਟੀ ਦੀ ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਲਹਿਰ ਚੱਲ ਰਹੀ ਹੈ।
ਵਿਰੋਧੀ ਤਾਂ ਕਹਿੰਦੇ 200 ਨਹੀਂ ਆਉਂਦੀਆਂ।
ਉਹ ਤਾਂ ਚਲੋ ਹੁਣ ਪਤਾ ਲੱਗ ਜੂਗਾ, ਸਰਕਾਰ ਬਣ ਰਹੀ ਹੈ।
ਹੂੰ
ਅਗਰ ਪੰਜਾਬ ਦੇ ਵਿੱਚ ਫਰਜ਼ ਕਰੋ ਕਿ ਕੋਈ ਸੀਟਾਂ ਘੱਟ ਵੱਧ ਵੀ ਜਾਂਦੀਆਂ ਭਾਰਤੀ ਜਨਤਾ ਪਾਰਟੀ ਦੀਆਂ, ਸਰਕਾਰ ਫਿਰ ਵੀ ਬਣਦੀ ਹੈ।
ਹੂੰ ਡਰ ਹੈ ਮਨ ਦੇ ਵਿੱਚ?
ਮੈਂ ਤਾਂ ਇਹ ਗੱਲ ਕਰ ਰਿਹਾ ਕਿਸਾਨ ਭਾਈਚਾਰੇ ਦੀ, ਅਗਰ ਉਹਨਾਂ ਦੇ ਵਿਰੋਧ ਦੇ ਬਾਵਜੂਦ ਵੀ ਦਿੱਲੀ ਦੇ ਵਿੱਚ, ਕੇਂਦਰ ਦੇ ਵਿੱਚ ਸਰਕਾਰ ਬਣ ਗਈ ਤਾਂ ਫੇਰ ਕਿੱਥੇ ਖੜੀ ਗੱਲ?
ਹੂੰ ਜੀ।
ਵਿਰੋਧ ਤਾਂ ਐਸੇ ਕਰਕੇ ਕੀਤਾ ਜਾ ਰਿਹਾ ਨਾ ਕਿ ਸਰਕਾਰ ਨਹੀਂ ਬਣਨ ਦੇਣੀ।
ਉਹ ਤਾਂ ਕਹਿੰਦੇ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ, ਵਿਰੋਧ ਇਸ ਕਰਕੇ ਕੀਤਾ ਜਾ ਰਿਹਾ।
ਤਾਂ ਅਗਰ ਉਹਨਾਂ ਦੇ ਵਿਰੋਧ ਦੇ ਬਗੈਰ ਵੀ ਸਰਕਾਰ ਬਣ ਗਈ, ਫੇਰ ਕਿਹਦੇ ਕੋਲ ਜਾਣਾ ਮੰਗਾਂ ਪੂਰੀਆਂ ਕਰਾਉਣ? ਸੋ ਇਸ ਕਰਕੇ ਮੈਂ ਤਾਂ ਚਾਹੁੰਦਾ ਕਿ ਟੇਬਲ ਟਾਕ ਹੁਣੇ ਹੋਣੀ ਚਾਹੀਦੀ ਹੈ।
ਫਿਰ ਸਰਕਾਰ ਟੇਬਲ ਟਾਕ ਤੇ ਨਹੀਂ ਬੈਠੇਗੀ ਕਿਸਾਨਾਂ ਨਾਲ?
ਅਗਰ ਅੱਜ ਸਾਡਾ ਕਿਸਾਨ ਭਾਈਚਾਰਾ ਟੇਬਲ ਟਾਕ ਕਰਦਾ, ਕੱਲ ਨੂੰ ਕਿਤੇ ਨਾ ਕਿਤੇ ਜਤਲਾਉਣ ਵਾਲੇ ਤਾਂ ਹੋਣਗੇ ਕਿ ਯਾਰ ਅਸੀਂ ਤੁਹਾਡਾ ਸਾਥ ਦਿੱਤਾ ਸੀ, ਅਸੀਂ ਤੁਹਾਡੀ ਸਰਕਾਰ ਬਣਾਉਣ ਦੇ ਵਿੱਚ ਤੁਹਾਡੀ ਮਦਦ ਕੀਤੀ ਹੈ ਔਰ ਤੁਸੀਂ ਸਾਡੇ ਨਾਲ ਧੋਖੇਬਾਜ਼ੀ ਕਰ ਰਹੇ ਹੋ। ਅਗਰ ਇਸ ਦੇ ਬਾਵਜੂਦ ਵੀ ਸਰਕਾਰ ਬਣ ਜਾਂਦੀ ਹੈ ਤਾਂ ਫਿਰ ਗੱਲ ਕਿਹਦੇ ਨਾਲ ਕਰਨੀ ਜਾ ਕੇ?
ਅੱਛਾ ਸਰ, ਆਖਰੀ ਸਵਾਲ ਹੈਗਾ, ਮੈਂ ਹੁਣ ਇਸ ਇੰਟਰਵਿਊ ਨੂੰ ਸਮਾਪਤੀ ਵੱਲ ਲੈ ਕੇ ਜਾਣਾ। ਜਲੰਧਰ ਦੇ ਲੋਕਾਂ ਦੇ ਨਾਲ ਇਹ ਵਾਅਦਾ ਕਰਦੇ ਹੋ ਕਿ ਜਦੋਂ ਸੁਸ਼ੀਲ ਰਿੰਕੂ ਉਹਨਾਂ ਦੀ ਅਗਲੀ ਇੰਟਰਵਿਊ Panjab Pratham ਦੇ ਉੱਪਰ ਹੋਏਗੀ ਤਾਂ ਉਹ ਇੱਕ BJP ਦੇ ਆਗੂ ਦੇ ਤੌਰ ਤੇ ਜਾਂ BJP ਦੇ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਹੋਏਗੀ? ਕਿਉਂਕਿ ਕਾਫੀ ਚੈਨਲਸ ਤੇ ਹੋਇਆ ਹੋਏਗਾ, ਪਹਿਲੀ ਇੰਟਰਵਿਊ ਕਾਂਗਰਸੀ, ਦੂਜੀ ਇੰਟਰਵਿਊ ਆਮ ਆਦਮੀ ਪਾਰਟੀ, ਤੀਜੀ ਇੰਟਰਵਿਊ ਭਾਰਤੀ ਜਨਤਾ ਪਾਰਟੀ। ਹੁਣ ਤਾਂ ਨਹੀਂ ਕੋਈ ਇਰਾਦਾ ਕੁਛ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਕਿਉਂਕਿ ਇਹ ਪ੍ਰੋਗਰੈਸਿਵ ਪਾਰਟੀ ਹੈ। ਇਹਦੇ ਤੋਂ ਆਪਾਂ ਜਲੰਧਰ ਦਾ, ਪੰਜਾਬ ਦਾ ਜਿਹੜਾ ਵਿਕਾਸ ਕਰਾਉਣਾ। ਅੱਜ ਤੁਸੀਂ ਦੇਖੋ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ, ਉੱਥੇ ਅੱਜ ਉਹ ਸੂਬਿਆਂ ਦੇ ਵਿੱਚ ਜਿਹੜੀ ਰਿਕਾਰਡ ਤੋੜ ਜਿਹੜੀ ਹੈ ਡਿਵੈਲਪਮੈਂਟ ਹੋਈ ਹੈ। ਔਰ ਇਹ ਜਿਹੜੀ ਲੋਕ ਸਭਾ ਦੀ ਚੋਣ ਹੈ, ਇਹ 2027 ਦਾ ਨੀਂਹ ਪੱਥਰ ਰੱਖੇਗੀ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦਾ। ਔਰ ਅਸੀਂ ਬਹੁਤ ਜਲਦ ਜਿਹੜੀ ਹੈ ਇੱਥੇ ਸਰਕਾਰ ਵੀ ਬਣਾਵਾਂਗੇ। ਔਰ ਕਿਉਂਕਿ ਇਹ ਮੇਰੀ ਸੋਚ ਨਹੀਂ ਹੈ, ਅੱਜ ਪੰਜਾਬ ਦਾ ਆਮ ਨਾਗਰਿਕ ਇਹ ਚਾਹੁੰਦਾ ਕਿ ਕੇਂਦਰ ਔਰ ਪੰਜਾਬ ਦੇ ਵਿੱਚ ਇੱਕੋ ਜਿਹੀ ਸਰਕਾਰ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੀਆਂ ਬਹਾਨੇਬਾਜ਼ੀਆਂ ਸਰਕਾਰਾਂ ਲਗਾਉਂਦੀਆਂ ਕਿ ਕੇਂਦਰ ਹੈ ਜਿਹੜਾ ਸਾਨੂੰ ਇਗਨੋਰ ਕਰਦਾ ਹੈ, ਕੇਂਦਰ ਫੰਡ ਨਹੀਂ ਦਿੰਦਾ, ਕੇਂਦਰ ਡਿਵੈਲਪਮੈਂਟ ਦੇ ਵਿੱਚ ਅੜਿੰਗਾ ਪਾਉਂਦਾ, ਅੱਜ ਪੰਜਾਬ ਦੇ ਲੋਕ ਹੈ ਜਿਹੜੇ ਇਹ ਮਨ ਬਣਾਈ ਬੈਠੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾ ਕੇ ਇੱਕ ਐਕਸਪੈਰੀਮੈਂਟ ਇਹ ਵੀ ਕਰਕੇ ਦੇਖਣਾ, ਤਾਂ ਕਿ ਜਿਹੜੀ ਡਿਵੈਲਪਮੈਂਟ ਦੀ ਜਿਹੜੀ ਬਹਾਨੇਬਾਜ਼ੀ ਹੈ ਉਹ ਕੋਈ ਸਰਕਾਰ ਹੈ ਜਿਹੜੀ ਜਾਂ ਕੋਈ ਲੀਡਰਸ਼ਿਪ ਹੈ ਕਰ ਨਾ ਸਕੇ।
ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਨੇ, ਮੁੱਖ ਮੰਤਰੀ ਸਾਹਿਬ 13-0 ਦਾ ਦਾਅਵਾ ਠੋਕ ਗਏ ਨੇ। ਸੁਸ਼ੀਲ ਰਿੰਕੂ ਦਾ ਲੰਮਾ ਸਿਆਸੀ ਤਜਰਬਾ ਹੈ, 13-0 ਕਿੱਧਰ?
ਮੁੱਖ ਮੰਤਰੀ ਸਾਹਿਬ ਨੇ ਤਾਂ ਗੁਜਰਾਤ ਔਰ ਛੱਤੀਸਗੜ੍ਹ ਤੋਂ ਦੂਸਰੇ ਜਿਹੜੀਆਂ ਸਟੇਟਾਂ, ਰਾਜਸਥਾਨ ਜਿੱਥੇ ਇਲੈਕਸ਼ਨ ਲੜੇ ਆ, ਉੱਥੇ ਵੀ ਬੜੇ ਬੜੇ ਵੱਡੇ ਦਾਅਵੇ ਕੀਤੇ ਸੀ ਕਿ ਸਾਨੂੰ ਇੰਨੀਆਂ ਸੀਟਾਂ ਆ ਰਹੀਆਂ।
BJP ਨੂੰ Punjab 'ਚ ਕਿੰਨੀਆਂ?
BJP ਨੂੰ ਮੈਂ ਗਿਣਤੀ ਤਾਂ ਨਹੀਂ ਦੱਸ ਸਕਦਾ, ਪਰ ਇੰਨਾ ਮੈਂ ਕਹਿ ਸਕਦਾ ਕਿ ਇੱਕ ਚੰਗਾ ਅੰਕੜਾ BJP Punjab 'ਚ ਜਿਹੜਾ ਵਿਨੇਬਿਲਟੀ ਦਾ ਟੱਚ ਕਰੇਗੀ।
ਬਹੁਤ ਬਹੁਤ ਸ਼ੁਕਰੀਆ ਰਿੰਕੂ ਸਾਹਿਬ, ਬਹੁਤ ਬਹੁਤ ਸ਼ੁਭਕਾਮਨਾਵਾਂ ਨੇ ਤੁਹਾਨੂੰ ਤੁਹਾਡੇ ਆਉਣ ਵਾਲੇ ਪ੍ਰਚਾਰ ਦੇ ਲਈ। ਬਹੁਤ thank you.
ਧੰਨਵਾਦ ਸੰਸਾਰ ਦੀ।
ਸੋ sushil rinku ਉਹਨਾਂ ਦੇ ਨਾਲ ਗੱਲਾਂ ਬਾਤਾਂ ਸਿਆਸਤ ਨੂੰ ਲੈ ਕੇ ਹੋਈਆਂ ਨੇ, ਜਲੰਧਰ ਲੋਕ ਸਭਾ ਹਲਕੇ ਨੂੰ ਲੈ ਕੇ ਹੋਈਆਂ ਨੇ। ਆਮ ਆਦਮੀ ਪਾਰਟੀ ਛੱਡਣ ਦੇ ਵੱਡੇ ਕਾਰਨ ਜਿਹੜੇ ਨੇ ਸਾਹਮਣੇ sushil rinku ਉਹਨਾਂ ਦੇ ਵੱਲੋਂ ਲਿਆਂਦੇ ਗਏ ਨੇ ਕਿ ਵੱਡੇ ਵੱਡੇ ਵਾਅਦੇ ਤਾਂ ਉਹਨਾਂ ਦੇ ਨਾਲ ਕੀਤੇ ਗਏ ਸੀ, ਪਰ ਮੁੱਖ ਮੰਤਰੀ Punjab ਦੇ ਵੱਲੋਂ ਜਲੰਧਰ ਦੇ ਵੱਲ ਕੋਈ ਖਾਸ ਧਿਆਨ ਨਹੀਂ ਦਿੱਤਾ ਗਿਆ। ਹੁਣ ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ sushil rinku ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ। ਹੁਣ ਦੇਖਣਾ ਹੋਊਗਾ ਕਿ ਜਲੰਧਰ ਦੇ ਲੋਕ ਇੱਕ ਵਾਰੀ ਫੇਰ sushil kumar rinku ਨੂੰ ਆਪਣਾ ਨੁਮਾਇੰਦਾ ਬਣਾ ਕੇ ਲੋਕ ਸਭਾ ਦੇ ਵਿੱਚ ਭੇਜਦੇ ਨੇ ਜਾਂ ਫਿਰ ਨਹੀਂ, ਕਿਉਂਕਿ ਪਿਛਲੀ ਵਾਰ ਜਦੋਂ ਬਾਹ ਇਲੈਕਸ਼ਨ ਹੋਈ ਸੀ ਤਾਂ sushil kumar rinku ਨੂੰ ਆਮ ਆਦਮੀ ਪਾਰਟੀ ਦੀ ਟਿਕਟ ਦੇ ਉੱਪਰ ਲੋਕ ਸਭਾ ਦੇ ਵਿੱਚ ਭੇਜਿਆ ਗਿਆ ਸੀ। ਧੰਨਵਾਦ।